ਠੀਕ ਹੈ ਜੀ।
ਤੇ ਆਪਣੇ ਕੋਲੇ 85-86 ਦੇ ਵਿੱਚ 40 ਕਿਲੋ ਵਾਲੀ ਗਾਂ ਸੀ।
85, ਠੀਕ ਹੈ ਜੀ।
ਫਿਰ ਉਹਨਾਂ ਦੇ ਵਿੱਚ ਉਹ ਮੱਝਾਂ ਚੁਣੀਆਂ ਜਿਹੜੀਆਂ ਲੰਮਾ ਟਾਈਮ ਦੁੱਧ ਦਿੰਦੀਆਂ ਸੀ। ਜਿੰਨੀਆਂ ਵੀ ਫੀਲਡ 'ਚ ਧੀਆਂ ਸੂਈਆਂ, ਦੁੱਧੋਂ ਨਹੀਂ ਭੱਜੀਆਂ।
ਠੀਕ ਹੈ।
ਕਿਉਂਕਿ ਨਾ ਤਾਂ ਜਿਹੜੀ ਇਹਦੀ ਦਾਦੀ ਸੀਗੀ, ਉਹ ਦੁੱਧੋਂ ਭੱਜਦੀ ਸੀ, ਨਾ ਇਹਦੀ ਮਾਂ ਦੁੱਧੋਂ ਭੱਜਦੀ ਸੀ। ਇਸ ਤਰ੍ਹਾਂ ਦੀ ਸੇਵਾ ਸੰਭਾਲ ਕਰਦੇ ਆ ਆਪਦੇ ਪਸ਼ੂਆਂ ਦੀ ਵੀ ਇੱਕ ਤਾਂ ਆਪਣੇ ਫਾਰਮ ਤੇ ਕਿਸੇ ਪਸ਼ੂ ਦੀ ਜੇਰ ਨਹੀਂ ਅੜਕੂਗੀ।
ਠੀਕ ਹੈ ਜੀ। ਕੋਈ ਨਹੀਂ ਹੁੰਦਾ, ਉਹਨੂੰ ਜੇਰ ਵਾਲੀ ਦਿੱਕਤ ਦੇ ਜਾਂਦਾ ਕਿਉਂਕਿ ਸਰੀਰ 'ਚ ਜਮ੍ਹਾਂ ਹੋ ਜਾਂਦਾ।
ਹਾਂ, ਆਪਣਾ ਆਕਸੀਟੋਸਿਨ ਰਿਲੀਜ਼ ਹੋਊਗਾ ਤੇ ਜੇਰ ਪਊਗੀ।
ਕੰਜ਼ਿਊਮ ਉਹਨਾਂ ਰਿਲੀਜ਼ ਹੋਊਗਾ, ਹਾਂਜੀ।
ਸਹੀ ਟਾਈਮ ਤੇ ਟ੍ਰੀਟਮੈਂਟ ਨਾ ਹੋਇਆ ਤਾਂ ਗਾਂ ਮਰਦੀ ਬਹੁਤ ਛੇਤੀ।
ਠੀਕ ਹੈ ਜੀ।
ਮੱਝ ਫੇਰ ਵੀ ਇੱਕ ਤਾਂ ਬਿਮਾਰ ਨਹੀਂ ਹੁੰਦੀ ਛੇਤੀ, ਜੇ ਕੋਈ ਦਿੱਕਤ ਆ ਜਾਂਦੀ ਆ ਤਾਂ ਇਹ ਦੋ ਕੁਛ ਦਿਲ ਕੈੜਾ ਇਹਦਾ ਮੱਝ ਦਾ, ਫੇਰ ਵੀ ਕੁਛ ਟਾਈਮ ਕਵਰ ਕਰ ਜਾਂਦੀ ਆ।
ਖਹਿੜਾ ਛਡਾ ਖਹਿੜਾ।
ਕਿਉਂਕਿ 10 ਰੁਪਏ ਘੱਟੋ ਘੱਟ 10-12 ਰੁਪਏ ਕਿਲੋ ਮਗਰ ਫਰਕ ਪੈਂਦਾ ਫੀਡ ਦਾ।
ਠੀਕ ਹੈ ਜੀ।
ਜੇ ਆਪਾਂ ਉਹ ਤਿੰਨੇ ਚੀਜ਼ਾਂ ਵਿੱਚੋਂ ਕੱਢਦੇ ਆ, ਵੜੇਵਾਂ, ਖੰਡਾ ਚੂਰੀ, ਬਰੀਡ ਬਈ ਜਿਨ੍ਹਾਂ ਨੇ ਸਹੀ ਕੰਮ ਕੀਤਾ ਬਰੀਡ ਤੇ, ਫੁੱਲਾਂ ਵਾਲੇ ਝੋਟਿਆਂ ਮਗਰ ਨਹੀਂ ਭੱਜੇ, ਦੁੱਧ ਵਾਲੇ ਝੋਟੇ ਪਹਿਲਾਂ ਤੋਂ ਉਹਨਾਂ ਨੇ ਦੁੱਧ ਵਾਲੇ ਝੋਟੇ ਵਰਤੇ ਜਾਂ ਸੀਮਨ ਚੰਗੇ ਝੋਟਿਆਂ ਦਾ ਦੁੱਧ ਵਾਲਿਆਂ ਦਾ ਵਰਤਿਆ, ਉਹ ਤਾਂ ਬਣਾ ਕੇ ਬਹੁਤ ਵਧੀਆ ਬਰੀਡ।
Moose wala ਚੈਨਲ ਤੇ ਸਾਰੇ ਕਿਸਾਨ ਭਰਾਵਾਂ ਦਾ ਜਾਂ ਜਿਹੜੇ ਵੀ ਚੈਨਲ ਨਾਲ ਜੁੜੇ ਹੋਏ ਦਰਸ਼ਕਾਂ ਦਾ ਸਵਾਗਤ ਆ। ਤੇ ਅੱਜ ਦੀ ਵੀਡੀਓ ਬਾਈ gurtej pannu ਜੀ ਨਾਲ ਹੋਊਗੀ। ਅੱਜ ਦਾ ਜਿਹੜਾ ਪੋਡਕਾਸਟ ਆ ਮੱਝਾਂ ਦੇ ਰਿਲੇਟਡ ਹੋਊਗਾ ਤੇ ਬਹੁਤ ਅਹਿਮ ਜਾਣਕਾਰੀਆਂ, ਡੇਅਰੀ ਫਾਰਮ ਦੀਆਂ ਬਰੀਕੀਆਂ ਬਾਰੇ ਜਾਣਕਾਰੀ ਬਾਈ ਤੋਂ ਡਿਟੇਲ ਚ ਲਵਾਂਗੇ। ਤੇ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਬਾਈ ਜੀ ਨਾਲ ਅੱਜ ਦੀ ਗੱਲਬਾਤ ਕਿੱਦਾਂ ਰਹੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਆਪਣਾ ਬਾਰੇ ਦੱਸ ਦਈਏ ਬਾਈ ਜੀ, ਆਪਦਾ ਐਡਰੈਸ ਦੱਸ ਦਈਏ ਆਪਾਂ।
ਆਪਣਾ ਪਿੰਡ ਹੈਗਾ ਜੀ ਕਾਲਖ, ਜ਼ਿਲ੍ਹਾ ਲੁਧਿਆਣਾ, ਨੇੜੇ ਪੈ ਜਾਂਦਾ ਅਹਿਮਦਗੜ੍ਹ ਮੰਡੀ ਦੇ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਦਾ ਐਡਰੈਸ ਆ ਗਿਆ। ਬਾਈ ਜੀ, ਆਪਾਂ ਥੋੜਾ ਜਿਹਾ ਬੈਕਗ੍ਰਾਉਂਡ 'ਚ ਜਾ ਕੇ ਦੱਸ ਦਈਏ ਵੀ ਆਪਾਂ ਕਦੋਂ ਡੇਅਰੀ ਫਾਰਮ ਸਟਾਰਟ ਕੀਤਾ ਸੀ, ਮਤਲਬ ਕਿੰਨੇ ਕੁ ਸਾਲਾਂ ਦਾ ਐਕਸਪੀਰੀਅੰਸ ਹੋ ਗਿਆ?
ਡੇਅਰੀ ਫਾਰਮ ਦਾ ਜਿਹੜੀ ਸ਼ੁਰੂਆਤ ਸੀਗੀ ਉਹ ਫਾਦਰ ਸਾਹਿਬ ਨੇ ਕੀਤੀ ਸੀ।
ਠੀਕ ਹੈ ਜੀ।
ਉਹ ਲਗਭਗ 80-80 ਦੇ ਕਰੀਬ ਕੀਤੀ ਸੀ ਉਹਨਾਂ ਨੇ।
ਮੰਨ ਲਓ ਵਿਰਾਸਤ 'ਚ ਮਿਲਿਆ ਵਾ।
ਹਾਂ, ਪਹਿਲਾਂ ਤੋਂ ਹੀ ਬਰੀਡ ਚੰਗੀ ਸੀ ਆਪਣੇ ਕੋਲੇ ਮੱਝਾਂ ਦੀ।
ਬਰੀਡ ਚੰਗੀ।
ਉਸ ਤੋਂ ਬਾਅਦ ਇੱਕ ਗਾਂ ਲਈ, ਉਹ ਗਾਂ ਤੋਂ ਵੀ ਚੰਗੀ ਬਰੀਡਿੰਗ ਕੀਤੀ।
ਠੀਕ ਹੈ ਜੀ।
ਤੇ ਆਪਣੇ ਕੋਲੇ 85-86 ਦੇ ਵਿੱਚ 40 ਕਿਲੋ ਵਾਲੀ ਗਾਂ ਸੀ।
85-86 ਦੇ ਵਿੱਚ।
ਹਾਂ, ਸੀਗੀ ਉਹ ਪੰਜਾਬ ਗੌਰਮੈਂਟ ਨੇ ਬੁੱਲ ਮੰਗਾਏ ਸੀ ਬਾਹਰੋਂ, ਭੱਟੀਆਂ ਇੱਥੇ ਖੰਨੇ ਕੋਲੇ, ਉਹਨਾਂ ਬੁੱਲਾਂ ਦੀ ਵੱਛੀ ਸੀ ਉਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਉਹ ਟਾਈਮਾਂ 'ਚ ਬਹੁਤ ਸੀ ਨਾ ਜੀ 40 42।
ਹਾਂ, ਮੱਝਾਂ ਜਿਹੜੀਆਂ ਸੀਗੀਆਂ ਉਸ ਟਾਈਮ ਦੇ ਵਿੱਚ ਆਪਣੇ ਕੋਲ 17-18 ਕਿਲੋ ਵਾਲੀਆਂ ਮੱਝਾਂ ਸੀਗੀਆਂ ਘਰੇ।
ਠੀਕ ਹੈ। 90 ਦੇ ਗੇੜ 'ਚ ਜੀ?
80-85 ਦੇ ਵਿੱਚ।
80 85 ਦੇ ਗੇੜ 'ਚ।
ਹਾਂ, ਉਸ ਤੋਂ ਬਾਅਦ ਫਿਰ 90 ਤੋਂ ਬਾਅਦ ਅਸੀਂ ਬੁੱਲ ਲਿਆਂਦਾ ਇੱਕ, ਬਾਹਰੋਂ ਪਰਚੇਜ ਕੀਤਾ 20 ਕਿਲੋ ਵਾਲੀ ਮੱਝ ਦਾ।
ਠੀਕ ਹੈ।
ਫਿਰ ਉਹ ਤੋਂ ਬਰੀਡਿੰਗ ਕੀਤੀ। ਉਸ ਬੁੱਲ ਦੀਆਂ ਪਹਿਲਾਂ ਝੋਟੀਆਂ 14-15 ਕਿਲੋ ਤੱਕ ਦਿੱਤਾ ਦੁੱਧ ਉਸ ਬੁੱਲ ਦੀਆਂ ਨੇ। ਸੂਇਆਂ ਦੇ ਵਿੱਚ 17, 18, 19 ਕਿਲੋ ਤੱਕ ਉਸ ਬੁੱਲ ਦੀਆਂ ਗਈਆਂ ਝੋਟੀਆਂ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ 2004 ਦੇ ਵਿੱਚ ਮੱਝਾਂ ਲੈਣ ਲੱਗੇ ਹਰਿਆਣੇ ਚੋਂ।
ਠੀਕ ਹੈ ਜੀ।
ਬਾਹਲੀਆਂ ਨਹੀਂ ਲਿਆਂਦੀਆਂ।
ਪਹਿਲਾਂ ਬੁੱਲ ਲੈ ਕੇ ਆਂਦਾ?
ਨਹੀਂ, ਬੁੱਲ ਤਾਂ ਆਪਾਂ ਇੱਥੋਂ ਲਿਆ ਸੀਗਾ।
ਅੱਛਾ, ਠੀਕ ਹੈ ਜੀ।
ਇੱਥੋਂ ਹੀ ਲਿਆ ਸੀ ਬੁੱਲ ਤਾਂ।
ਠੀਕ ਹੈ।
ਤੇ ਮੱਝ ਦਾ ਦੁੱਧ ਸੀਗਾ 20 ਕਿਲੋ ਸੀ ਮਾਂ ਦਾ।
ਠੀਕ ਹੈ ਜੀ।
ਤੇ 2004 ਚ ਫਿਰ ਆਪਾਂ ਮੱਝਾਂ ਲਿਆਂਦੀਆਂ ਹਰਿਆਣੇ ਚੋਂ। ਬਾਹਲੀਆਂ ਨਹੀਂ ਲਈਆਂ, 8-9 ਕੁ ਮੱਝਾਂ ਲਿਆਂਦੀਆਂ ਹੋਣਗੀਆਂ।
ਠੀਕ ਹੈ ਜੀ।
ਤੇ ਉਹਨਾਂ ਮੱਝਾਂ ਦੇ ਵਿੱਚੋਂ ਛਾਂਟ ਕੇ ਮੱਝਾਂ, ਤਿੰਨ ਮੱਝਾਂ ਚੰਗੀਆਂ ਜਿਹੜੀਆਂ ਸੀਗੀਆਂ ਟੌਪ ਦੀਆਂ, ਉਹਨਾਂ ਚੋਂ, ਉਹਨਾਂ ਤਿੰਨਾਂ ਮੱਝਾਂ ਤੋਂ ਬਰੀਡਿੰਗ ਸ਼ੁਰੂ ਕੀਤੀ।
ਠੀਕ ਹੈ।
ਫੇਰ ਦੁਬਾਰਾ, ਪਹਿਲੀ ਬਰੀਡ ਵੀ ਚੰਗੀ ਸੀ, ਉਹਨਾਂ ਤੋਂ ਬਰੀਡਿੰਗ ਕੀਤੀ ਫਿਰ। ਉਹ ਮੱਝਾਂ ਦੇ ਵਿੱਚ ਕੋਈ 20 ਕਿਲੋ ਵਾਲੀ ਵੀ ਸੀ, 22 ਕਿਲੋ ਵਾਲੀ ਵੀ ਸੀ, 23 ਕਿਲੋ ਵਾਲੀ ਵੀ ਸੀ, 25-26 ਕਿਲੋ ਵਾਲੀ ਵੀ ਸੀ।
ਠੀਕ ਹੈ ਜੀ।
ਫਿਰ ਉਹਨਾਂ ਦੇ ਵਿੱਚ ਉਹ ਮੱਝਾਂ ਚੁਣੀਆਂ ਜਿਹੜੀਆਂ ਲੰਮਾ ਟਾਈਮ ਦੁੱਧ ਦਿੰਦੀਆਂ ਸੀ। ਦੁੱਧੋਂ ਡਰਾਈ ਆਪ ਕਰਨੀਆਂ ਪੈਂਦੀਆਂ ਸੀ।
ਠੀਕ ਹੈ ਜੀ।
ਤੇ ਉਹ ਮੱਝਾਂ ਦੇ ਵਿੱਚੋਂ ਫਿਰ ਜਿਹੜਾ ਆਪਣੇ ਕੋਲੇ ਬੁੱਲ ਆ ਬਲੀ, ਹਾਂਜੀ, ਇਹਦਾ ਪਿਓ ਆਇਆ।
ਠੀਕ ਹੈ ਜੀ।
ਉਸ ਬੁੱਲ ਤੋਂ ਪਹਿਲਾਂ ਬਰੀਡਿੰਗ ਕੀਤੀ ਆਪਾਂ ਲਗਭਗ 4-5 ਸਾਲ।
ਠੀਕ ਹੈ, ਜਿਹੜਾ ਲੈ ਕੇ ਆਂਦਾ ਸੀ?
ਨਹੀਂ, ਜਿਹੜਾ ਲੈ ਕੇ ਨਹੀਂ ਆਂਦਾ ਸੀ, ਜਿਹੜਾ ਆਪਣੇ ਘਰੇ ਪੈਦਾ ਹੋਇਆ ਬਲੀ ਦਾ ਪਿਓ।
ਬਲੀ ਦੇ ਪਿਓ ਤੋਂ, ਠੀਕ ਹੈ ਜੀ।
ਉਹਦੀਆਂ ਧੀਆਂ ਸਿਰਫ ਆਪਣੇ ਫਾਰਮ ਤੇ ਹੀ ਆਈਆਂ।
ਠੀਕ ਹੈ ਜੀ।
ਬਾਹਰ ਨਹੀਂ ਛੱਡਿਆ ਆਪਾਂ।
ਠੀਕ, ਸਮਝ ਗਏ।
ਤੇ ਕਿਉਂਕਿ 2004 ਤੋਂ ਬਾਅਦ ਬੁੱਲ ਛੱਡਣਾ ਬੰਦ ਕਰਤਾ ਸੀ ਬਾਹਰ ਆਪਾਂ। ਉਦੋਂ ਪਹਿਲਾਂ ਛੱਡਦੇ ਹੁੰਦੇ ਸੀਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਮੱਝਾਂ ਬਾਹਰੋਂ ਲੈ ਆਏ ਆਪਾਂ, ਫਿਰ ਆਪਾਂ ਬੁੱਲ ਨਹੀਂ ਛੱਡਿਆ ਬਾਹਰ। ਪਹਿਲਾਂ ਪਿੰਡ ਦੇ ਵਿੱਚ ਜਿਹੜਾ ਪਹਿਲਾ ਬੁੱਲ ਸੀ, ਜਿਹਦੀ ਮਾਂ ਦਾ ਦੁੱਧ 20 ਕਿਲੋ ਸੀ, ਉਹਦੀਆਂ ਬਹੁਤ ਚੰਗੀਆਂ ਝੋਟੀਆਂ ਆਈਆਂ ਨੇ ਪਿੰਡ 'ਚ ਆਪਣੇ 'ਚ।
ਠੀਕ ਹੈ ਜੀ।
ਉਸ ਬੁੱਲ ਦੀਆਂ।
ਠੀਕ ਹੈ ਜੀ।
ਉਸ ਤੋਂ ਬਾਅਦ ਚਲੋ ਬਲੀ ਦਾ ਬਾਪ ਆ ਗਿਆ, ਇਹਦੀ ਸਿਰਫ ਬਰੀਡਿੰਗ ਘਰੇ ਘਰੇ ਹੋਈ ਆ।
ਬਲੀ ਦੇ ਬਾਪ ਦੀ, ਠੀਕ ਹੈ।
ਬਲੀ ਦੇ ਬਾਪ ਦੀ। ਉਸ ਤੋਂ ਬਾਅਦ ਫਿਰ ਬਲੀ ਆ ਗਿਆ। ਬਲੀ ਦਾ 2016 ਚ ਸੀਮਨ ਬਣਿਆ। 2016 ਚ ਹੀ ਇਹਦਾ ਸੀਮਨ ਆਪਾਂ ਦੇਣ ਲੱਗੇ ਆ।
ਠੀਕ ਹੈ ਜੀ।
ਯੂਨੀਵਰਸਿਟੀ ਤੋਂ ਬਣਵਾਇਆ ਸੀ ਲੁਧਿਆਣਿਓਂ।
ਠੀਕ ਹੈ ਜੀ।
ਆਪਣੀ ਗੁਰੂ ਅੰਗਦ ਦੇਵ ਯੂਨੀਵਰਸਿਟੀ ਹੈ ਜਿਹੜੀ, ਉੱਥੋਂ ਬਣਾਇਆ ਸੀਗਾ। ਤੇ 2016 ਚ ਬਣਿਆ, 18 ਚ ਬਣਿਆ, 20 ਚ ਬਣਾਇਆ, ਤਿੰਨ ਵਾਰ ਤਾਂ ਯੂਨੀਵਰਸਿਟੀ ਤੋਂ ਬਣਾਇਆ। ਉਸ ਤੋਂ ਬਾਅਦ ਫਿਰ ਇਹਦਾ ਟਾਰਗੇਟ ਹੁੰਦਾ ਇੱਕ, ਉਹ ਪੂਰਾ ਹੋ ਗਿਆ ਸੀ ਆਪਣਾ, ਉਸ ਤੋਂ ਵੱਧ ਬਣਾ ਨਹੀਂ ਸਕਦੇ ਸੀ ਇਹ। ਫਿਰ ਆਪਾਂ ਕਰਨਾਲ ਤੋਂ ਤਿਆਰ ਕਰਾਇਆ।
ਠੀਕ ਹੈ ਜੀ।
ਉਸ ਤੋਂ ਬਾਅਦ 21 ਚ ਕਰਾਇਆ, ਫਿਰ 23 ਚ ਕਰਾਇਆ, 24 ਚ ਕਰਾਇਆ, ਤੇ ਹੁਣ ਅੱਗੇ ਫਿਰ ਜਦੋਂ ਲੋੜ ਹੋਊਗੀ, ਫਿਰ ਭੇਜ ਦਾਂਗੇ ਬੁੱਲ।
ਇੱਕ ਬਲੀ ਬੁੱਲ ਦੀ ਖਾਸੀਅਤ ਦੱਸ ਦਈਏ ਆਪਾਂ, ਜਿਵੇਂ ਆਪਾਂ ਕਹਿੰਦੇ ਆ ਦੋਸਤੋ।
ਬਲੀ ਬੁੱਲ ਦੀਆਂ ਜਿੰਨੀਆਂ ਵੀ ਫੀਲਡ 'ਚ ਧੀਆਂ ਸੂਈਆਂ, ਦੁੱਧੋਂ ਨਹੀਂ ਭੱਜੀਆਂ।
ਠੀਕ ਹੈ।
ਕਿਉਂਕਿ ਨਾ ਤਾਂ ਜਿਹੜੀ ਇਹਦੀ ਦਾਦੀ ਸੀਗੀ, ਉਹ ਦੁੱਧੋਂ ਭੱਜਦੀ ਸੀ, ਨਾ ਇਹਦੀ ਮਾਂ ਦੁੱਧੋਂ ਭੱਜਦੀ ਸੀ। ਦੋਨੇ ਆਪਾਂ ਨੂੰ ਡਰਾਈ ਕਰਨੀਆਂ ਪੈਂਦੀਆਂ ਸੀ।
ਡਰਾਈ ਕਰਨੀ।
ਇਸੇ ਤਰ੍ਹਾਂ ਹੀ ਇਹਦੀਆਂ ਧੀਆਂ ਨੇ ਜਿਹੜੀਆਂ ਕਈ ਵੀਰਾਂ ਕੋਲੇ ਵੀਡੀਓ ਆਈਆਂ ਨੇ ਐਂਡ ਤੇ, ਜਦੋਂ ਉਹ 8 ਮਹੀਨੇ ਦੀਆਂ ਗੱਭਣਾਂ ਸੀਗੀਆਂ, ਉਦੋਂ 8 ਮਹੀਨੇ ਦੀਆਂ ਗੱਭਣਾਂ ਪਹਿਲਣਾਂ ਕੱਟੀਆਂ ਡਰਾਈ ਕੀਤੀਆਂ ਉਹਨਾਂ ਨੇ, ਦੁੱਧ 8 ਕਿਲੋ ਤੋਂ ਲੈ ਕੇ 10-11 ਕਿਲੋ ਤੱਕ ਪਹਿਲਣਾਂ ਦਾ।
ਦੋਸਤੋ, ਅੱਜ ਦੀ ਇੰਟਰਵਿਊ ਖਾਸ ਕਰਕੇ ਤਾਂ ਹੀ ਕਰਨ ਲੱਗੇ ਆਪਾਂ ਕਿਉਂਕਿ ਲੋਕ ਗਾਈਆਂ ਦੇ ਫਾਰਮਾਂ ਵੱਲ ਜਾ ਰਹੇ ਸੀ ਵੀ ਕੋਈ ਮੱਝ 4 ਮਹੀਨੇ ਬਾਅਦ ਭੱਜ ਜਾਂਦੀ ਹੈ, ਕੋਈ ਗੱਭਣ ਹੋਣ ਤੋਂ ਬਾਅਦ ਭੱਜ ਜਾਂਦੀ ਹੈ। ਜਿਹੜੇ ਬਾਈ ਹਰਾਂ ਦੇ ਬਲੀ ਬੁੱਲ ਦੀ ਖਾਸੀਅਤ ਆ ਜਾਂ ਇਹਨਾਂ ਦੀ ਬਰੀਡ, ਬਲੱਡ ਲਾਈਨ ਆ ਗਈ, ਬਰੀਡ ਆ ਗਈ, ਇਹਦੀ ਖਾਸੀਅਤ ਇਹ ਆ ਵੀ ਇਹ ਪਹਿਲੇ ਸੂਏ ਦੇ ਹਿਸਾਬ ਨਾਲ ਜਾਂ ਦੂਜੇ 8-10 ਤੋਂ ਪਲੱਸ ਆਪ ਹਾਂ, ਡਰਾਈ ਆਪ ਕਰਨੀਆਂ ਪੈਣਗੀਆਂ।
ਡਰਾਈ ਹੋਣਗੀਆਂ। ਇੰਨੇ ਤੇ ਜਾ ਕੇ ਆਪ ਕਰਨੀਆਂ ਪੈਣਗੀਆਂ।
ਵੀ ਜਿਵੇਂ ਲੋਕ ਮੱਝਾਂ ਦੇ ਡੇਅਰੀ ਫਾਰਮ ਛੱਡੀ ਜਾਂਦੇ ਸੀ ਵੀ ਦੁੱਧ ਤੋਂ ਭੱਜ ਜਾਂਦੀਆਂ, ਤਾਂ ਇਹ ਬਲੱਡ ਲਾਈਨ ਆ ਗਈ ਜੇ ਬਰੀਡ ਆ ਗਈ, ਬਾਈ ਹਰਾਂ ਦੀ ਆ ਗਈ। ਠੀਕ ਆ, ਬਾਈ ਤੋਂ ਹੋਰ ਵੀ ਬਰੀਕੀਆਂ ਬਾਰੇ ਜਾਣਾਂਗੇ ਨਾ, ਫੀਡ ਫਾਰਮੂਲੇ ਵਗੈਰਾ ਸਾਰੀ ਕੁਝ ਡਿਟੇਲ ਚ ਆਪਾਂ ਗੱਲਬਾਤ ਕਰਾਂਗੇ। ਤਾਂ ਮੇਨ ਫੋਕਸ ਆਪਣਾ ਇਹ ਆ ਵੀ ਮੱਝਾਂ ਤੁਹਾਨੂੰ ਦੁੱਧੋਂ ਆਪ ਛੱਡਣੀਆਂ ਪੈਣਗੀਆਂ, ਭੱਜਣੀਆਂ ਨਹੀਂ ਹੈਗੀਆਂ।
ਭੱਜਦੀਆਂ ਨਹੀਂ ਇਹਦੀਆਂ ਕਿਤੇ ਵੀ। ਬਹੁਤ ਝੋਟੀਆਂ ਸੂ ਪਈਆਂ ਫੀਲਡ 'ਚ ਹੁਣ।
ਠੀਕ ਹੈ ਜੀ।
ਲਾਈਵ ਨਹੀਂ ਬਾਹਰ ਕਰਾ ਹੋਈਆਂ ਆਪਾਂ ਤੋਂ, ਪਰ ਸੂ ਬਹੁਤ ਦੂਰ ਤੱਕ ਪਈਆਂ ਝੋਟੀਆਂ।
ਠੀਕ ਹੈ ਜੀ।
ਇੱਧਰ ਆਪਣਾ ਫਰੀਦਕੋਟ ਏਰੀਆ ਹੋ ਗਿਆ, ਇਸ ਏਰੀਏ 'ਚ ਕਾਫੀ ਸੀਮਨ ਲੱਗਿਆ ਹੋਇਆ, ਝੋਟੀਆਂ ਆ ਗਈਆਂ ਦੁੱਧ ਤੇ ਉਧਰ ਵੀ। ਤੇ ਕੁਛ ਝੋਟੀਆਂ ਬਰਨਾਲੇ ਏਰੀਏ 'ਚ ਲੱਗਿਆ ਪਹਿਲਾਂ ਸੀਮਨ, ਉੱਥੇ ਆਈਆਂ ਹੋਈਆਂ ਨੇ ਦੁੱਧ ਤੇ। ਇੱਧਰ ਤਲਵੰਡੀ ਸਾਬੋ ਏਰੀਏ ਦੇ ਵਿੱਚ ਉਧਰ ਵੀ ਝੋਟੀਆਂ ਦੁੱਧ ਤੇ ਆਉਣ ਲੱਗ ਗਈਆਂ।
ਸਾਡੇ ਏਰੀਆ 'ਚ ਹੈਗੀਆਂ, ਹਾਂਜੀ।
ਹਾਂ, ਤੇ ਬਾਕੀ ਲਗਭਗ ਸਾਰੇ ਪੰਜਾਬ 'ਚ ਹੀ ਆਈ ਜਾਂਦੀਆਂ ਨੇ। ਇੱਧਰ ਮੋਹਾਲੀ ਤੋਂ ਇੱਕ ਵੀਰ ਸਾਡਾ ਟਿੰਕੂ, ਤੇ BFA ਦਾ ਮੋਹਾਲੀ ਜ਼ਿਲ੍ਹੇ ਦਾ ਪ੍ਰਧਾਨ ਵੀ ਆ, ਉਹਦੇ ਕੋਲੇ ਝੋਟੀ ਸੂਈ ਸੀਗੀ 8 ਕਿਲੋ ਦੁੱਧ ਤੇ ਉਹਨੇ ਡਰਾਈ ਕੀਤੀ ਆ।
ਅੱਛਾ ਜੀ।
ਪਹਿਲਣ ਝੋਟੀ, ਕੱਦ ਕਾਠ ਬਹੁਤ ਆਉਂਦੇ ਆ ਝੋਟੀਆਂ ਦੇ, ਕੱਦ ਕਾਠ ਕੰਨੀਓਂ ਵੀ ਕੋਈ ਕਮੀ ਨਹੀਂ, ਲੰਮਾ ਟਾਈਮ ਦੁੱਧ ਦੇਣ ਵਾਲੀਆਂ ਵੀ ਹੈਗੀਆਂ ਨੇ। ਤੇ ਇੱਕ ਵੱਡੀ ਖਾਸੀਅਤ ਵੀ ਭਰ ਦਾ ਨੁਕਸ ਨਹੀਂ ਆਊ ਆਪਣੀ ਬਰੀਡ ਦੇ ਵਿੱਚ।
ਠੀਕ ਹੈ ਜੀ, ਕਿਉਂਕਿ ਇਹ ਵੀ ਜੈਨੇਟਿਕ ਹੁੰਦਾ ਨਾ ਜੀ।
ਹਾਂ, ਜੈਨੇਟਿਕ ਹੁੰਦਾ। ਆਪਣੀ ਬਰੀਡ ਦੇ ਵਿੱਚ ਜਿਹੜੀ ਬਲੀ ਦੇ ਨਾਲ ਸੰਬੰਧਿਤ ਇਹਦੀਆਂ ਧੀਆਂ ਆਉਣਗੀਆਂ, ਜੇ ਕੱਟੀਆਂ ਦੀਆਂ ਮਾਵਾਂ ਵਾਲੇ ਪਾਸੇ ਨਹੀਂ ਹੈਗਾ ਤਾਂ ਬੁੱਲ ਵਾਲੇ ਪਾਸਿਓਂ ਨਹੀਂ ਆਊਗਾ।
ਬੁੱਲ ਵਾਲੇ ਪਾਸੇ ਨਹੀਂ।
ਹਾਂ, ਜੇ ਪਿੱਛੇ ਉਹਨਾਂ ਦੀ ਕਿਸੇ ਜੱਦ ਦੇ ਵਿੱਚ ਜੈਨੇਟਿਕ ਹੈਗਾ ਤਾਂ ਹਟਾਊਗਾ, ਆਉਣ ਨਹੀਂ ਦਿੰਦਾ।
ਘਟ ਜਾਊਗਾ।
ਹਾਂ,
ਮੰਨ ਲਓ ਜੇ ਕੋਈ ਮੱਝ ਆਪਦੇ ਬੱਚੇ ਨੂੰ ਆਪਦੇ ਤੇ ਲੈ ਗਈ ਜਾਂ ਉਹਦੇ ਤੇ ਵਗ ਗਿਆ ਕੁਝ ਪਰਸੈਂਟ, ਹਾਂ, ਉਹ ਵੀ ਮੰਨ ਲਓ 50% ਹੀ ਜਾ ਸਕਦਾ ਹੁੰਦਾ ਨਾ।
ਘਟਾਊਗਾ ਉਹ ਵੀ। ਹਾਂ,
ਤਾਂ ਉਹਦੇ ਚ ਹੋ ਸਕਦਾ ਦੋਸਤੋ, ਪਰ ਬਲੀ ਬੁੱਲ ਵਾਲੀ ਜਿਹੜੀ ਲਾਈਨ ਆ ਗਈ ਇਹਦੇ ਵਿੱਚ ਦਿੱਕਤ ਆਊ ਨਹੀਂ ਹੈਗੀ।
ਇਹਦੀਆਂ ਧੀਆਂ ਚ ਆਊ ਨਹੀਂ ਇਹ ਦਿੱਕਤ।
ਠੀਕ ਹੈ। ਫਿਰ ਇਹ ਸਬੱਬ ਕਿਵੇਂ ਬਣਿਆ ਵੀ ਆਪਾਂ ਇਹਦਾ ਸੀਮਨ ਕਰੀਏ ਐਂ ਵੀ ਆਪਾਂ ਵੇਚਾਂਗੇ ਜਾਂ?
ਸਬੱਬ ਤਾਂ ਆਪੇ ਹੀ ਬਣਦਾ, ਮੇਲਿਆਂ ਮੂਲਿਆਂ ਤੇ ਜਾਂਦੇ ਸੀਗੇ। 2013 ਦਾ ਇਹਦਾ ਜਨਮ ਆ। 2016 ਦੇ ਵਿੱਚ ਆਪਾਂ ਨਾ 15 ਚ ਇਹ ਖੀਰੀ ਕੈਟਾਗਰੀ ਚ ਲਾਇਆ ਸੀ। ਇੱਥੇ ਆਪਣੇ ਦੋ ਦੰਦ ਕੈਟਾਗਰੀ ਦਾ ਹੀ ਹੁੰਦਾ ਸੀ ਉਦੋਂ।
ਅੱਛਾ ਜੀ।
ਖੀਰੇ ਤੇ ਦੋ ਦੰਦ ਇਕੱਠੇ ਹੀ ਸੀ।
ਇਕੱਠੇ ਸੀਗੇ, ਹਾਂਜੀ।
ਉਹਦੇ ਵਿੱਚ ਲਾਇਆ ਸੀ ਤਾਂ ਖੀਰਾ ਫਸਟ ਆਇਆ ਸੀ ਉੱਥੇ ਕੱਟਾ।
ਠੀਕ ਹੈ।
ਮਾਂ ਕੰਨੀਓਂ ਦੁੱਧ ਵਾਲਾ ਚੰਗਾ ਸੀਗਾ, ਸੋਹਣਾ ਪਾਲ ਪੂਲ ਲਿਆ। ਤੇ ਫਿਰ ਟ੍ਰੈਂਡ ਚੱਲ ਪਿਆ ਸੀਮਨਾਂ ਦਾ ਉਸ ਟਾਈਮ।
ਸੀਮਨਾਂ ਦਾ, ਹਾਂਜੀ।
ਅਸੀਂ ਕਿਹਾ ਵੀ ਆਪਾਂ ਵੀ ਤਿਆਰ ਕਰਾਈਏ। ਫਿਰ ਯੂਨੀਵਰਸਿਟੀ ਪਹੁੰਚ ਕੀਤੀ, ਉੱਥੇ ਐਪਲੀਕੇਸ਼ਨ ਦਿੱਤੀ, ਫਿਰ ਉਹ ਆ ਕੇ ਬਲੱਡ ਟੈਸਟ ਕਰਕੇ ਗਏ।
ਠੀਕ ਹੈ ਜੀ।
ਘਰੇ ਆ ਕੇ ਆਪਣੇ।
ਠੀਕ ਹੈ ਜੀ।
ਇਹਦੇ ਪਹਿਲੀ ਵਾਰੀ 2016 ਚ ਸਾਰੇ ਟੈਸਟ ਇਹਦੇ ਘਰੇ ਹੋਏ ਸੀਗੇ। ਤੇ ਉਸ ਤੋਂ ਬਾਅਦ ਫਿਰ ਜਦੋਂ ਟੈਸਟ ਕਲੀਅਰ ਹੋ ਗਏ, ਫਿਰ ਇਹਦਾ ਸੀਮਨ ਬਣਿਆ 2016 ਚ। 16 ਤੋਂ ਬਾਅਦ ਫਿਰ ਸੀਮਨ ਦਿੱਤਾ, ਫਿਰ 2018 ਚ ਸੀਮਨ ਬਣਾਇਆ, ਉਦੋਂ ਵੀ ਇਹਦੇ ਟੈਸਟ ਸਾਰੇ ਗੜਵਾਸੂ ਯੂਨੀਵਰਸਿਟੀ ਚ ਹੋਏ।
ਹਾਂ, ਇਹ ਬਾਹਰ ਹੁੰਦੇ ਆ।
2020 ਚ ਫਿਰ ਬਣਾਇਆ, 20 ਚ ਫਿਰ ਉੱਥੇ ਹੀ ਹੋਏ ਯੂਨੀਵਰਸਿਟੀ ਇਹਦੇ ਸਾਰੇ ਟੈਸਟ। ਤੇ ਉਸ ਤੋਂ ਬਾਅਦ ਜਦੋਂ ਕਰਨਾਲ ਲੈ ਕੇ ਗਏ ਆਪਾਂ, ਸਾਰੇ ਟੈਸਟ ਕਰਾਉਨੇ ਆਪਾਂ। ਸੀਮਨ ਬਣਾਉਣ ਤੋਂ ਪਹਿਲਾਂ ਉਹਦੀ ਰਿਪੋਰਟ ਭੇਜਣੀ ਆ ਉਹਨਾਂ ਨੂੰ।
ਠੀਕ ਹੈ।
ਕਰਾ ਕੇ ਟੈਸਟ। ਊਂ ਵੀ ਆਪਾਂ ਆਪਦੇ ਫਾਰਮ ਦੇ ਵੀ ਟੈਸਟ ਕਰਾਉਂਦੇ ਰਹਿੰਦੇ ਆ।
ਕਰਾਉਂਦੇ ਰਹਿੰਦੇ ਆ।
ਹਾਂ, ਜਿਹਦੇ ਕਰਕੇ ਆਪਾਂ ਨੂੰ ਟੈਨਸ਼ਨ ਨਹੀਂ ਰਹਿੰਦੀ ਕੋਈ ਕਿਸੇ ਤਰ੍ਹਾਂ ਦੀ, ਕਿਉਂਕਿ ਬਹੁਤ ਛੋਟੇ ਪੱਧਰ ਤੇ ਵੀ ਫਾਰਮਰ ਨੇ ਤੇ ਵੱਡੇ ਪੱਧਰ ਤੇ ਵੀ ਫਾਰਮਰ ਨੇ।
ਠੀਕ ਹੈ ਜੀ।
ਮਕਸਦ ਕਈਆਂ ਦਾ ਤਾਂ ਹੈਗਾ ਜਿਵੇਂ ਸ਼ੌਕੀਆ ਤੌਰ ਤੇ ਪਸ਼ੂ ਰੱਖੇ ਹੋਏ ਨੇ, ਥੋੜਾ ਮੋਟਾ ਦੁੱਧ ਪਾ ਲੈਂਦੇ ਨੇ। ਕਈਆਂ ਦਾ ਮੇਨ ਕੰਮ ਆ ਦੁੱਧ ਪਾਉਣਾ, ਬਰੀਡਿੰਗ ਵੱਲ ਕੋਈ ਚੱਕਰ ਨਹੀਂ। ਉਹਨਾਂ ਦੇ ਫਾਰਮਾਂ ਦੇ ਵਿੱਚ ਅਕਸਰ ਮੱਝਾਂ, ਸੁਣਿਆ ਇਸ ਵਾਰ ਗਰਮੀਆਂ ਦੇ ਵਿੱਚ ਬਹੁਤ ਫਾਰਮਾਂ ਦੇ ਵਿੱਚ ਮੱਝਾਂ ਨੇ ਬੱਚੇ ਸਿੱਟੇ ਨੇ।
ਠੀਕ ਹੈ ਜੀ।
ਜਿਹੜੀ ਮੱਝ ਬੱਚਾ ਸਿੱਟਦੀ ਆ 7ਵੇਂ 8ਵੇਂ ਮਹੀਨੇ ਦੇ ਵਿੱਚ ਆ ਕੇ, ਉਹਦਾ ਕਾਫੀ ਹੱਦ ਤੱਕ ਕਾਰਨ ਹੁੰਦਾ ਬਰੂਸੀਲੋਸਿਸ ਦਾ।
ਬਰੂਸੀਲੋਸਿਸ, ਹਾਂਜੀ, ਠੀਕ ਹੈ।
ਇਹ ਭੈੜੀ ਬਿਮਾਰੀ ਆ ਵੀ ਇਹ ਪਸ਼ੂਆਂ ਤੋਂ ਬੰਦਿਆਂ ਨੂੰ ਵੀ ਲੱਗਦੀ ਆ। ਜੇ ਆਪਾਂ ਘਰੇ ਰੱਖਾਂਗੇ, ਉਹਦਾ ਜਿਹੜਾ ਜੇਰ ਜੂਰ ਵਗੈਰਾ ਆਊਗੀ ਜਾਂ ਹੋਰ ਆਊਗਾ ਡਿਸਚਾਰਜ ਅੰਦਰੋਂ, ਉਹਦੇ ਨਾਲ ਹੀ ਦੂਜੇ ਪਸ਼ੂ ਇਨਫੈਕਟਡ ਹੋਈ ਜਾਂਦੇ ਨੇ।
ਹੋਈ ਜਾਂਦੇ।
ਹਾਂ,
ਮਤਲਬ ਇਹ ਹਿਊਮਨ ਤੇ ਬਹੁਤ ਬੁਰਾ ਪ੍ਰਭਾਵ ਇਹਦਾ ਨਾ।
ਹਾਂ, ਬੰਦਿਆਂ ਤੇ ਵੀ ਬੁਰਾ ਪ੍ਰਭਾਵ ਪੈਂਦਾ ਇਹਦਾ। ਇਹਦੇ ਤੇ ਸਾਰੇ ਗੌਰ ਨਹੀਂ ਕਰਦੇ ਫਾਰਮਰ। ਜੇ ਹੁਣ ਕਿਸੇ ਫੋਨ ਬਹੁਤ ਆਉਂਦੇ ਨੇ ਲੋਕਾਂ ਦੇ।
ਜ਼ਿਆਦਾ ਇਹ ਗਾਵਾਂ ਤੇ ਵਰਤਿਆ ਜਾਂਦਾ ਜੀ?
ਹੈਂ?
ਮੱਝਾਂ ਤੇ ਵਰਤਿਆ ਜਾਂਦਾ ਜੀ?
ਕੀ?
ਬਰੂਸੀਲੋਸਿਸ?
ਨਹੀਂ, ਮੱਝਾਂ 'ਚ ਵੀ ਆਉਂਦਾ, ਗਾਈਆਂ 'ਚ ਵੀ ਆਉਂਦਾ, ਸਾਰਿਆਂ 'ਚ ਹੀ ਆਉਂਦਾ, ਭੇਡਾਂ ਬੱਕਰੀਆਂ 'ਚ ਵੀ ਆ, ਉਹਨਾਂ 'ਚ ਵੀ ਆ ਇਹ।
ਮੱਝਾਂ ਤੇ ਵੀ? ਠੀਕ ਹੈ ਜੀ। ਠੀਕ ਹੈ ਜੀ।
ਹਾਂ, ਪਰ ਲੱਗਦੀ ਬਿਮਾਰੀ ਬੰਦਿਆਂ ਨੂੰ ਵੀ ਆ ਇਹ ਨਾਲ।
ਹਾਂ, ਲੱਗਦੀ।
ਜਿਹੜੇ ਡਾਕਟਰ ਵੀਰ ਨੇ ਕਈ ਵਾਰ ਅਣਗਹਿਲੀ ਹੋ ਜਾਂਦੀ ਹੈ, ਜਾਂ ਤਾਂ ਹੱਥ ਤੇ ਜ਼ਖਮ ਹੁੰਦਾ ਜਾਂ ਅੱਖ 'ਚ ਛਿੱਟਾ ਪੈ ਗਿਆ ਕਿਸੇ ਤਰ੍ਹਾਂ ਦਾ, ਜੇਰ ਜੂਰ ਕੱਢਦੇ ਨੇ।
ਟੱਚ ਹੋ ਜਾਂਦਾ। ਮਤਲਬ ਕਹਿੰਦੇ ਚਮੜੀ ਵੀ ਨਹੀਂ ਟੱਚ ਹੋਣੀ ਚਾਹੀਦੀ ਇਹਨਾਂ ਨਾਲ।
ਹਾਂ, ਤੇ ਉੱਥੇ ਫਿਰ ਕਈ ਵਾਰੀ ਇਨਫੈਕਸ਼ਨ ਹੋ ਜਾਂਦੀ ਹੈ।
ਠੀਕ ਹੈ ਜੀ।
ਆਪਾਂ ਇਸ ਤਰ੍ਹਾਂ ਦੀ ਸੇਵਾ ਸੰਭਾਲ ਕਰਦੇ ਹਾਂ ਆਪਦੇ ਪਸ਼ੂਆਂ ਦੀ ਵੀ ਇੱਕ ਤਾਂ ਆਪਣੇ ਫਾਰਮ ਤੇ ਕਿਸੇ ਪਸ਼ੂ ਦੀ ਜੇਰ ਨਹੀਂ ਅੜਕੂਗੀ।
ਠੀਕ ਹੈ ਜੀ।
ਸੂਣ ਤੋਂ 1 ਮਹੀਨਾ ਪਹਿਲਾਂ ਖਾਸ ਗੌਰ ਰੱਖਦੇ ਆ ਵੀ ਕਿਸੇ ਦੀ ਸੂਣ ਤੋਂ ਬਾਅਦ ਜੇਰ ਨਾ ਅੜਕੇ। ਉਹਦੇ ਲਈ ਸਪੈਸ਼ਲ ਡਾਈਟ ਦਿੰਨੇ ਆ ਆਪਾਂ।
ਡਾਈਟ ਤੇ ਨਿਰਭਰ ਹੋਊਗਾ।
ਹਾਂ।
ਜਿਵੇਂ ਲੋਕ ਦਿੰਦੇ ਆ ਜੇਰ ਆਊਟ ਵਗੈਰਾ, ਉਹ ਨਹੀਂ ਆਪਾਂ ਉਹ ਕਰਦੇ।
ਨਹੀਂ, ਉਹ ਦਿੰਨੇ ਆ ਆਪਾਂ।
ਦਿੰਦੇ ਹਾਂ।
ਸੂਣ ਤੋਂ ਬਾਅਦ ਆਪਾਂ ਹੋਮੋਪੈਥੀ ਵਰਤਦੇ ਆ, ਪਰ ਉਹਦਾ ਜਿਹੜਾ ਖਾਸ ਖਿਆਲ ਆ, ਜਿਵੇਂ ਫਾਸਫੋਰਸ ਦੀ ਦਿੱਕਤ ਕਰਕੇ ਆਉਂਦੀ ਆ ਇਹ।
ਠੀਕ ਹੈ ਜੀ।
ਜਿਹੜੀ ਜੇਰ ਦੀ ਸਮੱਸਿਆ ਨਾ ਪੈਣ ਦੀ, ਫਾਸਫੋਰਸ ਦੀ ਘਾਟ ਕਰਕੇ ਕੈਲਸ਼ੀਅਮ ਜੇ ਸੂਣ ਤੋਂ ਪਹਿਲਾਂ ਦਿੱਤਾ ਗਿਆ ਕਿਸੇ ਤਰ੍ਹਾਂ ਦਾ, ਉਹਦੇ ਕਰਕੇ ਟੁੱਟਦੀ ਨਹੀਂ ਅੰਦਰੋਂ।
ਠੀਕ ਹੈ।
ਇਹ ਤੇ ਆਪਾਂ ਕੈਲਸ਼ੀਅਮ ਬੰਦ ਕਰਦੇ ਆ, ਫਾਸਫੋਰਸ ਦਿੰਨੇ ਆ ਐਂਡ ਵਾਲੇ ਮਹੀਨੇ 'ਚ।
ਠੀਕ ਹੈ, ਕੈਲਸ਼ੀਅਮ ਬੰਦ ਕਰ ਦਿੰਦੇ।
ਕੈਲਸ਼ੀਅਮ ਆਪਾਂ ਕਿਸੇ ਤਰ੍ਹਾਂ ਦਾ ਨਹੀਂ ਜਾਣ ਦਿੰਦੇ, ਨਾ ਤਾਂ ਮਿਨਰਲ ਮਿਕਸਚਰ ਤੋਂ ਜਾਣ ਦਿੰਦੇ ਆ, ਨਾ ਹਰੇ ਰਾਹੀਂ ਜਾਣ ਦਿੰਦੇ ਆ।
ਠੀਕ ਹੈ।
ਦੋਨਾਂ ਚੋਂ ਹੀ ਜਾਂਦਾ, ਜਾਂ ਹਰੇ ਚੋਂ ਜਾਊਗਾ, ਹਰੇ ਪੱਠੇ ਚੋਂ, ਜਾਂ ਮਿਨਰਲ ਮਿਕਸਚਰ ਦੇ ਵਿੱਚ, ਕਿਉਂਕਿ ਪਾਇਆ ਹੁੰਦਾ DCP ਜਾਂ ਕੈਲਸਾਈਟ ਪਾਊਡਰ, ਉਹ ਕੈਲਸ਼ੀਅਮ ਹੀ ਆ, ਉਹ ਵੀ ਬੰਦ ਕਰਨਾ।
ਉਹ ਵੀ ਬੰਦ ਕਰਨਾ।
ਹਾਂ।
ਫੇਰ ਨਹੀਂ ਦਿੱਕਤ।
ਹਾਂ, ਕਿਉਂਕਿ ਜਦੋਂ ਪਸ਼ੂ ਨੂੰ ਲੋੜ ਆ ਕੈਲਸ਼ੀਅਮ ਰਿਲੀਜ਼ ਕਰਨ ਦੀ, ਉਦੋਂ ਉਹ ਬਾਹਰੋਂ ਤਾਂ ਜਾਈ ਜਾਂਦਾ ਆਪਣਾ, ਅੰਦਰੋਂ ਰਿਲੀਜ਼ ਨਹੀਂ ਕਰਦਾ ਉਹ। ਕਈ ਵਾਰੀ ਉਹ ਬਾਹਰਲੇ ਤੇ ਡਿਪੈਂਡ ਹੋ ਜਾਂਦਾ, ਉਦੋਂ ਡੈਫੀਸ਼ੀਐਂਸੀ ਆਉਂਦੀ ਆ, ਮਿਲਕ ਫੀਵਰ ਦੀ ਦਿੱਕਤ ਜਿਹੜੀ ਆਉਂਦੀ ਆ, ਉਹ ਤਾਂ ਕਰਕੇ ਆਉਂਦੀ ਆ ਵੀ ਜਦੋਂ ਆਪਾਂ ਸੂਣ ਤੋਂ ਪਹਿਲਾਂ ਬਾਹਰੋਂ ਦੇਈ ਜਾਂਦੇ ਆ।
ਮੰਨ ਲਓ ਜਦੋਂ ਆਪਾਂ ਪਸ਼ੂ ਦਾ ਦੁੱਧ ਲਈ ਜਾਂਦੇ ਆ, ਉਹ ਆਊਟ ਹੋ ਹੀ ਜਾਂਦਾ ਸਰੀਰ ਚੋਂ।
ਹਾਂ, ਜਦੋਂ ਸੂਪੇ ਉਦੋਂ ਬਾਅਦ ਆਪਾਂ ਸ਼ੁਰੂ ਕਰਨਾ।
ਹਾਂ, ਉਹ ਨਹੀਂ ਫਿਰ ਉਦੋਂ ਜਦੋਂ ਮੰਨ ਲਓ ਪਸ਼ੂ ਸੂਇਆ ਨਹੀਂ ਹੁੰਦਾ, ਉਹਨੂੰ ਜੇਰ ਵਾਲੀ ਦਿੱਕਤ ਦੇ ਜਾਂਦਾ, ਕਿਉਂਕਿ ਸਰੀਰ 'ਚ ਜਮ੍ਹਾਂ ਹੋ ਜਾਂਦਾ। ਕੰਜ਼ਿਊਮ ਉਨਾ ਨਹੀਂ ਹੁੰਦਾ ਜਿੰਨਾ ਦੁੱਧ ਰਾਹੀਂ ਨਿਕਲਣਾ ਚਾਹੀਦਾ।
ਹਾਂ, ਜਦੋਂ ਉਹ ਨਾ ਪਸ਼ੂ ਆਪਣਾ ਸਮਝ ਲਓ ਵੀ ਜਦੋਂ ਬਾਹਰੋਂ ਆਪਾਂ ਕੋਈ ਚੀਜ਼ ਦੇਈ ਗਏ, ਤਾਂ ਜਿਹੜੀ ਉਹਨੇ ਅੰਦਰੋਂ ਬਣਾਉਣੀ ਆ ਕੈਲਸ਼ੀਅਮ, ਉਹ ਅੰਦਰੋਂ ਨਹੀਂ ਬਣਾਉਂਦਾ।
ਠੀਕ ਹੈ ਜੀ।
ਜਦੋਂ ਉਹਨੂੰ ਲੋੜ ਹੈ ਕੈਲਸ਼ੀਅਮ ਦੀ, ਉਦੋਂ ਉਹਦੇ ਕੋਲ ਹੈ ਨਹੀਂ।
ਉਦੋਂ ਉਹਦੇ ਕੋਲ ਹੈ ਨਹੀਂ, ਸਹੀ ਹੈ।
ਤਾਂ ਦਿੱਕਤ ਆਉਂਦੀ ਆ ਇਹ।
ਇੱਕ ਹੋਰ ਸਵਾਲ ਸੀਗਾ ਜੀ, ਚਲੋ ਆਪਾਂ ਜਿਹੜੇ ਵਿਸ਼ੇ ਤੇ ਚੱਲੀ ਜਾਂਦੇ ਜੇਰ ਵਾਲੇ ਤੇ, ਵੀ ਮੰਨ ਲਓ ਜਿਵੇਂ ਪਸ਼ੂ ਤਾਜ਼ਾ ਸੂ ਪਿਆ, ਉਹਨੂੰ ਮੰਨ ਲਓ ਪਿੰਡਾਂ 'ਚ ਮਿੱਥ ਬਣਿਆ ਵਾ, ਤੁਹਾਨੂੰ ਵੀ ਪਤਾ ਹੀ ਇਸ ਚੀਜ਼ ਦਾ, ਵੀ ਕੱਟਾ ਕੱਟੀ ਓਨਾ ਚਿਰ ਚੁੰਘਾਉਂਦੇ ਨਹੀਂ ਜਿੰਨਾ ਚਿਰ ਜੇਰ ਨਹੀਂ ਪੈਂਦੀ।
ਹਾਂ ਹਾਂ ਨਹੀਂ ਨਹੀਂ, ਜਿੰਨਾ ਛੇਤੀ ਚੁੰਘਾਓਗੇ ਬੱਚੇ ਨੂੰ, ਉਨੀ ਛੇਤੀ ਉਹਦਾ ਜਿਹੜਾ ਆਪਣਾ ਆਕਸੀਟੋਸਿਨ ਰਿਲੀਜ਼ ਹੋਊਗਾ ਤੇ ਜੇਰ ਪਊਗੀ।
ਰਿਲੀਜ਼ ਹੋਊਗਾ, ਹਾਂਜੀ,
ਤੇ ਜੇ ਜੇਰ ਅੜਕ ਵੀ ਗਈ ਤਾਂ ਕਢਾਉਣੀ ਨਹੀਂ ਚਾਹੀਦੀ ਜੇਰ।
ਠੀਕ ਹੈ। ਤੁਸੀਂ ਕਿੰਨੇ ਚਿਰ ਬਾਅਦ ਚੁੰਘਾਉਂਦੇ ਹੋ ਕੱਟੇ ਨੂੰ?
ਅਸੀਂ ਤਾਂ ਜਦੋਂ ਚੁੰਘਣ ਲੱਗੇ, ਚਾਹੇ 15 ਮਿੰਟਾਂ 'ਚ ਲੱਗ ਜਾਵੇ।
ਠੀਕ ਹੈ। ਜੇਰ ਤੋਂ ਜੇਰ ਪਈ ਜਾਣੀ ਆਟੋਮੈਟਿਕ?
ਜੇਰ ਆਪਣੀ 2-2.5 ਘੰਟਿਆਂ 'ਚ ਪਈ ਜਾਣੀ ਆ। 2-2.5 ਘੰਟਿਆਂ 'ਚ ਪਊਗੀ। ਸਾਨੂੰ ਹੁੰਦਾ ਵੀ 2-2.5 ਘੰਟਿਆਂ ਦੇ ਵਿੱਚ ਜੇਰ ਪੈ ਜਾਣੀ ਆ। ਉਦੋਂ ਪਹਿਲਾਂ ਪਹਿਲਾਂ ਜੇ ਰਾਤ ਨੂੰ ਵੀ ਸਾਡਾ ਕੋਈ ਪਸ਼ੂ ਸੂ ਪਿਆ ਤਾਂ 2-2.5 ਘੰਟਿਆਂ ਤੱਕ ਅਸੀਂ ਨਿਗਾਹ ਰੱਖਣੀ ਆ।
ਠੀਕ ਹੈ ਜੀ।
ਵੀ ਪੈ ਜਾਵੇ ਜੇਰ ਇਹਦੀ। ਸੂਣ ਤੋਂ ਬਾਅਦ ਅਸੀਂ ਰੱਸੀ ਜ਼ਰੂਰ ਲਾਉਣੀ ਆ। ਸੂਣ ਤੋਂ ਪਹਿਲਾਂ ਸਾਡੇ ਕਿਸੇ ਪਸ਼ੂ ਦੇ ਰੱਸੀ ਨਹੀਂ ਲੱਗੀ ਹੋਊ।
ਉਹ ਤੁਸੀਂ ਪਹਿਲਾਂ ਦੱਸਤੇ ਵੀ ਦਿੱਕਤ
ਜਿਹਨੂੰ ਆਪਾਂ ਬਘਿਆੜੀ ਕਹਿੰਦੇ ਆ। ਸੂਣ ਤੋਂ ਪਹਿਲਾਂ ਅਸੀਂ ਕਿਸੇ ਦੇ ਨਹੀਂ ਲਾਉਣੀ। ਜਦੋਂ ਬੱਚਾ ਬਾਹਰ ਆ ਗਿਆ, ਫਿਰ ਅਸੀਂ ਲਾ ਦੇਣੀ ਆ।
ਲਾ ਕੇ ਆਪਦਾ ਚਾਹੇ ਮੰਜੇ ਤੇ ਪੈ ਜਾਓ, ਕੋਲੇ ਝਾਕਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ। ਜੇਰ ਉਹ ਰੱਸੀ ਦੇ ਵਿੱਚ ਦੀ ਪੈ ਜਾਣੀ ਹੈ।
ਠੀਕ ਹੈ ਜੀ।
ਉਹ ਉਹਨੂੰ ਕੋਈ ਅੜਕਣ ਨਹੀਂ ਆਉਂਦੀ ਹੈਗੀ।
ਉਹ ਤੁਹਾਡੀ ਅੱਜ ਰੱਸੀ ਵੀ ਦੇਖਾਂਗੇ।
ਹਾਂ, ਜੇਰ ਅੜਕ।
ਇਹ ਪਿੰਡਾਂ 'ਚ ਮਿੱਥ ਪਤਾ ਇਹ ਬਣਿਆ ਹੋਇਆ ਜੀ, ਮੰਨ ਲਓ ਜਿਹੜੇ ਬੌਲੀ ਦੀ ਗਰਮੈਸ਼ ਹੁੰਦੀ ਹੈ ਕਹਿੰਦੇ। ਹਾਂ। ਪੁਰਾਣੇ, ਚਲੋ ਹੁਣ ਤਾਂ ਮੈਡੀਕਲ ਨੇ ਤਰੱਕੀ ਕਰ ਲਈ ਆ, ਤੁਹਾਡੇ ਵਰਗੇ ਜਿਹੜੇ ਸੂਝਵਾਨ ਇਹ ਚੀਜ਼ ਨਾਲ ਜੁੜੇ ਹੋਏ, ਤੁਸੀਂ ਦੱਸਤਾ ਹੁਣ ਵੀ ਇਦਾਂ ਕਰਨਾ ਚਾਹੀਦਾ ਵੀ ਬੌਲੀ ਦੀ ਗਰਮੈਸ਼ ਨਾਲ ਜੇਰ ਪਊਗੀ ਵੀ ਕੱਟੇ ਨੂੰ ਓਨਾ ਚਿਰ ਚੰਘਾਓ ਨਾ।
ਨਹੀਂ, ਉਹ ਚੰਘਾਉਣਾ ਤਾਂ ਚਾਹੀਦਾ। ਜਦੋਂ ਮੌਸਮ ਠੰਡ ਵਾਲੇ ਨੂੰ ਆਉਣ ਲੱਗ ਗਿਆ ਤਾਂ ਸੂਣ ਵਾਲੇ ਪਸ਼ੂ ਤੇ ਝੁੱਲ ਜ਼ਰੂਰ ਦਿਓ, ਚਾਹੇ ਕੰਬਲ ਦਾ ਦੇ ਦਿਓ, ਚਾਹੇ ਜਿਵੇਂ ਸੇਬੇ ਵਾਲੀ ਬੋਰੀ ਹੁੰਦੀ ਆ ਆਪਣੀ, ਜਾਂ ਉਹਦਾ ਦਿਓ ਉਹਨੂੰ, ਉਹਨੂੰ ਠੰਡ ਨਹੀਂ ਮਹਿਸੂਸ ਹੋਣੀ ਚਾਹੀਦੀ ਸੂਣ ਤੋਂ ਬਾਅਦ।
ਮੰਨ ਲਓ 1-2 ਮਹੀਨੇ ਪਹਿਲਾਂ ਵੀ ਵਿੱਚ ਡੇਅਰੀ ਫਾਰਮ ਨੇ ਦਿੱਤੇ ਆ ਜੀ, ਉਹ ਤਾਂ ਇਹ ਬਚਾਅ ਚੰਗਾ ਹੀ ਹੈ ਕਹਿੰਦੇ ਠੰਡ ਤੋਂ ਤਾਂ। ਜਿਵੇਂ ਹੁਣ ਤਾਂ ਠੰਡ ਹੋ ਹੀ ਗਈ, ਹੁਣ ਤਾਂ ਰੁੱਤ ਹੀ ਆ ਗਈ।
ਹਾਂ, 10ਵੇਂ ਮਹੀਨੇ ਤੋਂ, ਹਾਂ, ਅਕਤੂਬਰ ਚ ਜਦੋਂ ਰਾਤਾਂ ਚ ਜਦੋਂ ਠੰਡ ਹੋਣ ਲੱਗ ਗਈ ਤਾਂ ਸੂਣ ਤੋਂ ਬਾਅਦ ਦਿਓ ਕੱਪੜਾ ਉੱਤੇ ਪਸ਼ੂ ਤੇ।
ਠੀਕ ਹੈ ਜੀ।
ਜੇਰ ਪੈਣ ਤੋਂ ਬਾਅਦ ਚਾਹੇ ਲਾਹ ਦਿਓ, ਉਹ ਵੀ ਇੱਕ ਸਮਝ ਲਓ ਵੀ ਸਹਾਇਤਾ ਕਰਦਾ ਜੇਰ ਪੈਣ ਦੇ ਵਿੱਚ।
ਠੀਕ ਹੈ ਜੀ।
ਉੱਪਰੋਂ ਜਿਹੜੀ ਗਰਮੈਸ਼ ਦੇਤੀ ਆਪਾਂ ਪਸ਼ੂ ਨੂੰ।
ਗਰਮੈਸ਼ ਕਵਰ ਹੋ ਜਾਂਦੀ।
ਹਾਂ।
ਠੀਕ ਹੈ ਜੀ। ਤੇ ਹੁਣ ਆਪਣੇ ਕੋਲੇ ਮੱਝਾਂ ਗਾਵਾਂ ਦੋਨਾਂ ਦਾ ਹੀ ਫਾਰਮ ਜਾਂ ਮੱਝਾਂ ਤੇ ਕੰਮ ਕਰ ਰਹੇ ਹੋ?
ਨਹੀਂ, ਆਪਣੇ ਕੋਲੇ ਗਾਈਆਂ ਵੀ ਨੇ।
ਗਾਈਆਂ ਵੀ ਨੇ।
ਹਾਂ, ਗਾਈਆਂ ਵੀ ਨੇ, ਗਾਈਆਂ ਹੈਗੀਆਂ ਆਪਣੇ ਦੋਨਾਂ ਕੋਲ, ਦੋ ਹੀ ਫਾਰਮਾਂ ਦੇ ਵਿੱਚ 8-9।
ਠੀਕ ਹੈ ਜੀ। ਹੁਣ ਉਹਨਾਂ ਦੀ ਕੀ ਕਪੈਸਿਟੀ ਚੱਲ ਰਹੀ ਹੈ?
ਗਾਈਆਂ ਹੁਣ ਇੱਕ ਗਾਂ ਤਾਜੀ ਸੂਈ ਆ। ਤੇ ਦੁੱਧ ਹੈਗਾ ਇਸ ਟਾਈਮ 30 ਪਲੱਸ।
ਠੀਕ ਹੈ ਜੀ।
ਉਹਦੇ ਥੱਲੇ, ਥੋੜੇ ਦਿਨਾਂ ਦੀ ਸੂਈ ਹੋਈ ਆ। ਪੀਕ ਪੂਕ ਨਹੀਂ ਹਜੇ ਉਹਦਾ ਫੜਾਇਆ, ਨਾ ਫੜਾਈਏ ਆਪਾਂ।
ਠੀਕ ਹੈ ਜੀ।
ਜੇ ਆਪਾਂ ਨੂੰ 30-35 ਕਿਲੋ ਦੁੱਧ ਨਾਰਮਲ ਡਾਈਟ ਤੇ ਦੇਈ ਜਾਵੇ, ਬਸ ਇਦੂੰ ਵੱਧ ਨਹੀਂ ਲੈਂਦੇ ਆਪਾਂ।
ਠੀਕ ਹੈ ਜੀ।
ਕਿਉਂਕਿ ਜਿਹੜੇ ਪਸ਼ੂ ਤੋਂ ਆਪਾਂ ਦੁੱਧ ਵੱਧ ਲੈਣਾ, ਕਪੈਸਿਟੀ ਤਾਂ ਹੁਣ ਇਹਨਾਂ ਦੀ ਜੇ ਆਪਾਂ ਪੂਰਾ ਸਹੀ ਡਾਈਟ ਲਾ ਕੇ ਪੂਰਾ ਪੀਕ ਤੇ ਲੈ ਕੇ ਜਾਣੀਆਂ ਨੇ ਤਾਂ 50 ਕਿਲੋ ਤੋਂ ਉੱਤੇ ਜਾਣਗੀਆਂ।
ਮੈਂ ਵੀ ਇਹ ਸਵਾਲ ਪੁੱਛਣਾ ਸੀ, ਤੁਸੀਂ ਆਪ ਹੀ ਦੱਸਤਾ ਵੀ 40 ਕਿਲੋ ਵਾਲੀ ਤਾਂ ਆਪਣੇ ਕੋਲੇ ਉਦੋਂ ਹੈਗੀ ਸੀ।
ਹਾਂ।
ਹੁਣ ਤੁਸੀਂ 30 ਲੈ ਰਹੇ ਹੋ।
ਹਾਂ, 50 ਨਹੀਂ, ਆਪਾਂ ਲੈਂਦੇ ਆ 40, 30 ਤੋਂ 40 ਦੇ ਵਿੱਚ ਵਿੱਚ।
ਹਾਂ।
ਇੰਨਾ ਹੀ ਲੈਣਾ ਦੁੱਧ ਬਸ ਆਪਾਂ। ਹਾਂ। ਕਪੈਸਿਟੀ 50 ਕਿਲੋ ਤੋਂ ਉੱਤੇ ਆ ਇਹਨਾਂ ਦੀ। ਪੰਗਾ ਪੈਂਦਾ ਇਹਨਾਂ ਦਾ ਜਦੋਂ ਸੌਣ ਭਾਦੋਂ ਆਉਂਦਾ, ਗਰਮੀ ਆਉਂਦੀ ਆ। ਹੁਣ ਖਿੱਚੀਆਂ ਜਾਂਦੀਆਂ ਨੇ।
ਠੀਕ ਹੈ ਜੀ।
ਦੁੱਧ ਦੇਣਗੀਆਂ ਬਹੁਤ। ਡਾਈਟ ਵੀ ਜਿਵੇਂ ਮਰਜ਼ੀ ਪਾ ਕੇ ਆਪਾਂ ਮੇਨਟੇਨ ਕਰ ਲਈਏ। ਜਦੋਂ ਅੰਦਰੋਂ ਦੁੱਧ ਵੱਧ ਚੋ ਲਿਆ ਆਪਾਂ, ਜਾਂ ਆਪਾਂ ਤੋਂ ਉਨੀ ਕੇਅਰ ਨਾ ਹੋਈ, ਤਾਂ ਇਹਨਾਂ ਨੇ ਗੱਭਣ ਵੀ ਨਹੀਂ ਰਹਿਣਾ। ਰਿਪੀਟਰ ਦੀ ਦਿੱਕਤ ਵੀ ਆਊ। ਤੇ ਸੌਣ ਭਾਦੋਂ ਦੇ ਵਿੱਚ ਉਦੋਂ ਗਰਮੀ ਜਦੋਂ ਜ਼ਿਆਦਾ ਹੁਮਸ ਵਾਲੀ ਹੁੰਦੀ ਆ, ਉਦੋਂ ਵੀ ਦਿੱਕਤ ਆਉਂਦੀ ਆ ਇਹਨਾਂ 'ਚ, ਬਿਮਾਰ ਹੁੰਦੀਆਂ ਨੇ ਫਿਰ।
ਠੀਕ ਹੈ ਜੀ।
ਜਦੋਂ ਆਪਾਂ ਪੂਰੇ ਪੀਕ ਤੋਂ ਥੋੜਾ ਜਿਹਾ ਘਟਾ ਕੇ ਦੁੱਧ ਲੈ ਲਾਂਗੇ ਇਹਨਾਂ ਤੋਂ, ਡਾਈਟ ਵਧੀਆ ਰੱਖਾਂਗੇ, ਤਾਂ ਆਪਾਂ ਨੂੰ ਸੌਣ ਭਾਦੋਂ ਦੇ ਵਿੱਚ ਜਦੋਂ ਬਰਸਾਤ ਦਾ ਟਾਈਮ ਆ ਗਿਆ, ਹੁਮਸ ਦਾ ਟਾਈਮ ਆ ਗਿਆ, ਉਦੋਂ ਬਾਹਲੀ ਟੈਨਸ਼ਨ ਦੀ ਲੋੜ ਨਹੀਂ।
ਠੀਕ ਹੈ।
ਇਹਨਾਂ ਦੀ।
ਵੀ ਦੁੱਧ ਵੀ ਲੰਮਾ ਸਮਾਂ ਦੇ ਦੇਣਗੇ।
ਹਾਂ, ਬਾਹਲੀ ਟੈਨਸ਼ਨ ਨਹੀਂ ਪੈਂਦੀ ਫਿਰ ਕੇਅਰ ਤੇ।
ਠੀਕ ਹੈ ਜੀ।
ਅੱਛਾ ਜੀ। ਤੇ ਬਾਈ ਹਾਂ, ਜਿਵੇਂ ਆਪਾਂ ਗਾਵਾਂ ਤੇ ਗੱਲ ਕਰੀ ਜਾਂਦੇ, ਜਿਵੇਂ ਤੁਸੀਂ ਕਹਿੰਦੇ ਵੀ 35-40 ਤੱਕ ਵੀ ਨਾਰਮਲ ਦੇ ਹੀ ਜਾਂਦੀਆਂ ਨੇ।
ਹਾਂ।
ਕਪੈਸਿਟੀ ਜ਼ਿਆਦਾ ਦੀ ਹੈ ਇਹਦੀ।
ਹਾਂ।
ਜੇ ਮੰਨ ਲਓ ਜਿਹਨੇ ਮੇਲੇ ਮੂਲੇ ਲਾਉਣੇ ਹੁੰਦੇ ਆ, ਉਹ ਤਾਂ ਖਾਦ ਜਾਂ ਖੁਰਾਕ ਇਹਨਾਂ ਦੀ
ਹਾਂ, ਉਹ ਡਾਈਟ ਫਿਰ ਬਦਲ ਕੇ ਓਨੇ ਪੀਕ ਤੇ ਲੈ ਜਾਂਦੇ ਆ।
ਜਿਵੇਂ ਤੁਸੀਂ ਵੀ ਵਧਾਉਣੀ ਹੋਵੇ ਇਦੂੰ 40 ਤੋਂ ਤੁਸੀਂ 50-55 ਤੱਕ ਇਹ ਤੋਂ ਲੈਣਾ ਹੋਵੇ, ਫਿਰ ਖਰਚੇ ਕਿੰਨਾ ਕੁ ਵਧ ਜਾਂਦਾ?
ਆਪਾਂ ਚੋਇਆ ਇੰਨਾ ਦੁੱਧ। ਆਪਾਂ ਗਾਈਆਂ ਦਾ 60-60 ਕਿਲੋ ਦੁੱਧ ਚੋਇਆ।
ਮੈਂ ਪੁੱਛਣਾ ਇਹ ਚਾਹੁੰਦਾ ਜੀ, ਫਿਰ ਖਰਚਾ ਕਿੰਨਾ ਕੁ ਵਧ ਜਾਂਦਾ?
ਖਰਚੇ ਦਾ ਹਾਂ, ਪਰ ਦਿੱਕਤ ਉਹ ਆਉਂਦੀ ਆ, ਦੇਖੋ ਹੁਣ ਆਪਣੀ ਹੈਗਾ ਇਹ ਫਾਰਮ ਕੰਧਾਂ ਦੇ ਵਿੱਚ।
ਦੁੱਧ 20 ਕਿਲੋ ਵਧਾ ਲਓਗੇ ਤੁਸੀਂ?
ਕੰਧਾਂ ਵਾਲੇ ਫਾਰਮ ਦੇ ਵਿੱਚ 50-60 ਕਿਲੋ ਵਾਲੀ ਗਾਂ ਜੇ ਦੁੱਧ ਲੈਂਦੇ ਆ, 50 ਤੋਂ 60 ਕਿਲੋ ਦੁੱਧ ਗਾਂ, ਤਾਂ ਉਹਦੇ ਤੇ ਟੈਨਸ਼ਨ ਬਾਹਲੀ ਆਉਂਦੀ ਹੈ ਬੰਦੇ ਦੀ।
ਅੱਛਾ।
ਆਪਦੀ ਟੈਨਸ਼ਨ ਵੱਧ ਜਾਂਦੀ ਆ ਉਹਦੇ ਤੇ।
ਮਤਲਬ ਜਿਹੜਾ ਸਟਰਕਚਰ ਇਹਨਾਂ ਦਾ ਬਣਿਆ ਵਾ ਖੁੱਲਾ ਓਪਨ ਸ਼ੈੱਡ ਵਾਲਾ
ਫਾਰਮਾਂ ਦੇ ਵਿੱਚ, ਖੁੱਲੇ ਉੱਚੇ ਹਵਾਦਾਰ ਸ਼ੈੱਡ ਹੋਣ, ਉੱਥੇ ਚਾਹੇ ਇਹਨਾਂ ਤੋਂ 55-60 ਕਿਲੋ ਦੁੱਧ ਲੈ ਲਈਏ ਆਪਾਂ, ਉੱਥੇ ਨਹੀਂ ਆਉਂਦੀ ਦਿੱਕਤ।
ਲੈ ਵੀ ਦੋਸਤੋ ਵੀ ਤੁਸੀਂ, ਮੈਂ ਵੀ ਇਸ ਗੱਲ 'ਚ ਕਨਫਿਊਜ਼ ਹੋ ਗਿਆ ਸੀ। ਬਾਈ ਨੇ ਦੱਸਤਾ ਸੀ ਵੀ ਅਸੀਂ 85-90 ਦੇ ਘਰਾਂ 'ਚ ਅਸੀਂ 40 ਕਿਲੋ ਵਾਲੀ ਗਾਂ ਸੀਗੀ।
ਹਾਂ।
ਤੇ ਹੁਣ ਬਾਈ ਕਿਉਂ ਨਹੀਂ ਲੈ ਰਹੇ ਓਨਾ ਦੁੱਧ, ਕਿਉਂ ਸੈਟੀਸਫਾਈ ਹੈ 35-40 ਤੇ? ਇਹ ਗੱਲ ਤੁਹਾਡੀ ਕਲੀਅਰ ਹੋ ਗਈ ਵੀ ਇੱਕ ਤਾਂ ਫਾਰਮ ਕਰਕੇ।
ਆਪਾਂ ਆਪਣੇ ਕੋਲੇ ਜਿਹੜੇ 2000 ਤੋਂ ਲੈ ਕੇ 2014-15 ਤੱਕ ਆਪਾਂ ਦੁੱਧ ਲੈਂਦੇ ਰਹੇ ਆ ਗਾਈਆਂ ਤੋਂ। ਪੀਕ ਇੱਕ ਵਾਰੀ ਚੈੱਕ ਕਰ ਲੈਣਾ ਉਹਨਾਂ ਦਾ। 50-60 ਕਿਲੋ ਤੇ, 50 ਕਿਲੋ ਤੇ, 60 ਕਿਲੋ ਤੇ ਲੈ ਜਾਂਦੇ ਸੀਗੇ ਉਹਨਾਂ ਨੂੰ। ਪਰ ਉਹ ਬਾਅਦ ਚ ਜਾ ਕੇ ਦਿੱਕਤ ਕਰਦੀਆਂ ਸੀ। ਰਿਪੀਟਰ ਦੀ ਦਿੱਕਤ ਵੀ ਐਡੀ ਨਹੀਂ ਆਉਂਦੀ ਸੀ ਕਿਉਂਕਿ ਬਹੁਤ ਟਾਈਮ ਹੋ ਗਿਆ ਆਪਾਂ ਨੂੰ ਇਸ ਕੰਮ ਦੇ ਵਿੱਚ। ਪਰ ਉਦੋਂ ਜਾ ਕੇ ਨਾ ਕਮਜ਼ੋਰੀ ਜਿਹੀ ਜਿਵੇਂ ਹੋ ਗਈ ਜਾਂ ਹੁੰਮਸ ਵਾਲੀ ਗਰਮੀ ਨਹੀਂ ਝੱਲ ਹੁੰਦੀ ਸੀ ਉਹਨਾਂ ਤੋਂ। ਉਹ ਦਿੱਕਤਾਂ ਜੀ ਆਉਂਦੀਆਂ ਸੀ। ਜਦੋਂ ਹੁਣ ਰੈਲੀਆਂ ਰੱਖਦੇ ਆਪਾਂ ਇਹਨਾਂ ਨੂੰ, ਫਿਰ ਆਪਾਂ ਨੂੰ ਟੈਨਸ਼ਨ ਨਹੀਂ ਰਹਿੰਦੀ ਉਹ।
ਇਹ ਜਵਾਬ ਨਾਲ ਨਾ ਬਾਈ ਪੰਨੂ ਸਾਹਿਬ, ਬਾਹਲੇ ਲੋਕਾਂ ਦੇ ਸਵਾਲ ਆਨਸਰ ਮਿਲ ਗਏ ਉਹਨਾਂ ਨੂੰ।
ਹਾਂ,
ਜਿਵੇਂ ਅਗਲਾ ਕਹਿੰਦਾ ਵੀ ਯਾਰ ਮੇਲੇ 'ਚ ਹੁਣ 80-82 ਕੱਢਿਆ ਸੀ ਮੇਰੇ ਖਿਆਲ ਆ ਜੀ।
ਹਾਂ।
ਗਾਂ ਨੇ। ਅਗਲਾ ਕਹਿੰਦਾ ਵੀ ਸਾਨੂੰ ਤਾਂ 35-40 ਦੀਆਂ ਮਿਲਦੀਆਂ ਨਹੀਂ। ਵੀ ਉਹਨੂੰ ਮੈਨੇਜਮੈਂਟ ਦੀ ਲੋੜ ਹੁੰਦੀ ਹੈ, ਗਾਵਾਂ ਉਹ ਵੀ ਹੈਗੀਆਂ ਨੇ।
ਹਾਂ।
ਜਿਹੜੀ ਤੁਹਾਡੇ ਕੋਲੇ 40 ਦਿੰਦੀ ਉਹ 50 ਤੇ ਜਾ ਸਕਦੀ।
ਜਾ ਸਕਦੀ ਹੈ ਆਰਾਮ ਨਾਲ, 40 ਵਾਲੀ 50 ਤੇ ਵੀ ਜਾਊ, 50 ਵਾਲੀ 60 ਤੇ ਵੀ ਜਾਊ।
ਜੇ ਤੁਹਾਡੇ ਕੋਲੇ ਮੈਨੇਜਮੈਂਟ ਸਹੀ ਨਹੀਂ ਹੈਗੀ, ਤੁਸੀਂ 80 ਵਾਲੀ ਬਾਏ ਕਰ ਲਿਓ।
ਹਾਂ,
ਠੀਕ ਹੈ, ਤੁਹਾਡੇ ਘਰੇ ਆ ਕੇ ਉਹ 40 ਦੇਊਗੀ।
40 ਹੀ ਦਊਗੀ।
ਇਹਨੂੰ ਆਪਾਂ ਠੱਗੀ ਨਹੀਂ ਕਹਿ ਸਕਦੇ, ਇਹ 'ਚ ਤੁਹਾਡੇ 'ਚ ਘਾਟ ਆ ਗਈ।
ਹਾਂ, ਜੇ ਹੁਣ ਆਪਣਾ ਫਾਰਮ ਮੰਨ ਕੇ ਚਲੋ ਆਪਾਂ ਗਾਈਆਂ ਦਾ ਫਾਰਮ ਵਧਾਉਣਾ, ਇੱਥੇ ਨਹੀਂ ਵਧਾ ਸਕਦੇ ਆਪਾਂ।
ਨਹੀਂ ਵਧਾ ਸਕਦੇ।
ਖੇਤ ਲਿਜਾਣਾ ਪਊ ਆਪਾਂ ਨੂੰ ਫਾਰਮ ਆਪਦਾ। ਉੱਥੇ ਉਸੇ ਹਿਸਾਬ ਨਾਲ ਘੱਟੋ ਘੱਟ ਸੈਂਟਰ ਆ ਜਿਹੜਾ ਸ਼ੈੱਡ ਦਾ, ਉਹ ਘੱਟੋ ਘੱਟ 20-25 ਫੁੱਟ ਉੱਚਾ।
ਉੱਚਾ।
ਜਾਣੀ ਗਰਮੀਆਂ ਦੀ ਜਿਹੜੀ ਹੈਂ?
ਇਹਦੀ ਵੀ ਪ੍ਰੋਪਰ ਡਰਾਇੰਗ ਹੈ ਜੀ? ਪ੍ਰੋਪਰ ਡਰਾਇੰਗ ਹੁੰਦੀ ਹੈ ਇਹਦੀ ਸ਼ੈੱਡ ਦੀ?
ਹਾਂ। ਚੌੜਾਈ ਵੀ ਉਹਦੀ ਲਗਭਗ 80 ਫੁੱਟ ਤੋਂ ਬਾਹਰ ਹੁੰਦੀ ਆ। ਜੇ ਦੋਨੇ ਪਾਸੇ ਸ਼ੈੱਡ ਆਪਾਂ ਖੋਲ੍ਹਣੀਆਂ, ਦੋ ਵਿਚਾਲੇ ਕਰਕੇ ਪਾਉਣਾ ਤਾਂ 80 ਫੁੱਟ ਘੱਟੋ ਘੱਟ ਚੌੜਾਈ ਸ਼ੈੱਡ ਦੀ।
ਇੱਕ ਇਹ ਤੁਸੀਂ ਦੋਨਾਂ ਚੀਜ਼ਾਂ ਤੇ ਕੰਮ ਕੀਤਾ ਜੀ, ਹੁਣ ਜ਼ਿਆਦਾ ਆਪਣੇ ਮੰਨ ਲਓ ਮੱਝਾਂ ਤੇ ਆ, ਇਹ ਵੀ ਥੋੜਾ ਜਿਹਾ ਦੱਸੋ ਵੀ ਗਾਵਾਂ ਦੀ ਸਾਂਭ ਸੰਭਾਲ ਤੇ ਮੱਝਾਂ ਦੀ ਸਾਂਭ ਸੰਭਾਲ। ਪਹਿਲਾਂ ਤਾਂ ਇਹ ਗੱਲ ਕਲੀਅਰ ਮੈਨੂੰ ਕਰ ਦਿਓ, ਹੁਣ ਆਪਣੇ ਕੋਲ ਮੱਝਾਂ ਕਿੰਨੀਆਂ ਵਾਲੀਆਂ ਮਿਨੀਮਮ ਤੇ ਮੈਕਸਿਮਮ?
ਮੱਝਾਂ ਹੈਗੀਆਂ ਆਪਣੇ ਕੋਲੇ ਆਹ ਫਾਰਮ ਦੇ ਵਿੱਚ ਹੋਣਗੀਆਂ 15-16 ਮੱਝਾਂ। 15-16 ਹੀ ਉੱਧਰ ਹੋਣਗੀਆਂ।
ਦੁੱਧ ਕਪੈਸਿਟੀ?
ਦੁੱਧ ਕਪੈਸਿਟੀ ਇਹਨਾਂ ਦੀ ਹੈਗੀ ਪਹਿਲਣ ਦੀ 13 ਕਿਲੋ ਤੋਂ ਲੈ ਕੇ 17-18 ਕਿਲੋ ਤੱਕ। ਸੁਆਂਦਣ ਮੱਝਾਂ ਦੀ ਹੈਗੀ ਆ 23-24 ਕਿਲੋ ਤੱਕ।
ਠੀਕ ਹੈ ਜੀ।
ਹਾਂ।
ਤੁਹਾਨੂੰ ਤਾਂ ਦੋਨੇ ਹੀ ਈਜ਼ੀ ਲੱਗਦੇ ਆ ਜੀ, ਮੰਨ ਲਓ ਤੁਹਾਨੂੰ ਮੱਝਾਂ ਦਾ ਫਾਰਮ ਵੀ ਈਜ਼ੀ ਲੱਗਦਾ ਹੋਊਗਾ, ਗਾਵਾਂ ਦਾ ਵੀ ਜੇ ਕੋਈ ਨਵੇਂ ਬੰਦੇ ਨੇ ਜਿਹੜੇ, ਜਾਂ ਉਹਨਾਂ ਵਾਸਤੇ ਕਿਹਨੂੰ ਤੁਸੀਂ ਪ੍ਰੈਫਰ ਕਰੋਗੇ ਵੀ ਮੱਝਾਂ 'ਚ ਕੀ, ਮੱਝਾਂ 'ਚ
ਹਾਂ, ਗਾਈਆਂ ਦਾ ਵੀ ਨਹੀਂ ਕੋਈ ਔਖਾ ਲੱਗਦਾ। ਦੇਖੋ, ਜਿਹੜਾ ਬੰਦਾ ਨਵਾਂ ਇਸ ਕੰਮ ਨੂੰ ਫੜ ਰਿਹਾ, ਜੇ ਤਾਂ ਪ੍ਰੋਪਰ ਉਹਦੇ ਕੋਲੇ ਗਾਈਆਂ ਦੇ ਲਈ ਜਾਣਕਾਰੀ ਹੈਗੀ, ਐਕਸਪੀਰੀਅੰਸ ਹੈਗਾ ਗਾਈਆਂ ਦੇ ਵਿੱਚ, ਉਹ ਝੱਲ ਸਕਦਾ ਇਹਨਾਂ ਦੀ ਬਿਮਾਰੀ ਠਮਾਰੀ ਨੂੰ, ਫੇਰ ਤਾਂ ਗਾਈਆਂ ਪਾ ਲਵੇ। ਜੇ ਉਹ ਡਿਪੈਂਡ ਆ ਡਾਕਟਰ ਤੇ, ਫੇਰ ਪਹਿਲਾਂ ਮੱਝਾਂ ਪਾ ਲਵੇ।
ਮੰਨ ਲਓ ਜਦੋਂ ਬੰਦਾ ਯੂਜ਼ ਟੂ ਹੋ ਗਿਆ ਜਾਂ ਕੇਅਰ ਕਰਨ ਦੇ ਹੋ ਗਿਆ, ਉਦੋਂ ਗਾਵਾਂ।
ਹਾਂ, ਜਦੋਂ ਇਹਨੂੰ ਤਜਰਬਾ ਆ ਗਿਆ, ਫੇਰ ਚਾਹੇ ਗਾਈਆਂ ਐਡ ਕਰ ਲਵੇ ਵਿੱਚ।
ਠੀਕ ਹੈ ਜੀ।
ਪਰ ਜਿਹੜਾ ਨਵਾਂ ਬੰਦਾ ਗਾਈਆਂ 'ਚ ਵੜਦਾ, ਉਹਨੂੰ ਦਿੱਕਤਾਂ ਬਹੁਤ ਆਉਂਦੀਆਂ ਨੇ।
ਠੀਕ ਹੈ ਜੀ।
ਬਿਮਾਰ ਹੋ ਕੇ ਸਹੀ ਟਾਈਮ ਤੇ ਟ੍ਰੀਟਮੈਂਟ ਨਾ ਹੋਇਆ ਤਾਂ ਗਾਂ ਮਰਦੀ ਬਹੁਤ ਛੇਤੀ।
ਠੀਕ ਹੈ ਜੀ।
ਮੱਝ ਫੇਰ ਵੀ ਇੱਕ ਤਾਂ ਬਿਮਾਰ ਨਹੀਂ ਹੁੰਦੀ ਛੇਤੀ, ਜੇ ਕੋਈ ਦਿੱਕਤ ਆ ਜਾਂਦੀ ਆ ਤਾਂ ਇਹ ਦੋ ਕੁਛ ਦਿਲ ਕੈੜਾ ਇਹਦਾ ਮੱਝ ਦਾ, ਫੇਰ ਵੀ ਕੁਛ ਟਾਈਮ ਕਵਰ ਕਰ ਜਾਂਦੀ ਆ।
ਖਹਿੜਾ ਛਡਾ ਖਹਿੜਾ ਵੀ ਛਡਾ ਜਾਂਦੀ ਹੈ।
ਹਾਂ, ਕਵਰ ਕਰ ਜਾਂਦੀ ਆ ਇਹ। ਪਰ ਗਾਂ ਸੋਹਲ ਆ ਇੱਕ ਤਰ੍ਹਾਂ ਦੀ, ਆਪਣੇ ਯੂਜ਼ ਟੂ ਨਹੀਂ ਹੈ, ਵਾਤਾਵਰਨ ਉਸ ਹਿਸਾਬ ਦਾ ਹੈ ਨਹੀਂ ਆਪਣਾ।
ਯੂਜ਼ ਟੂ ਨਹੀਂ ਹੈਗੀ।
ਉਹਦੇ ਕਰਕੇ ਜਿਹੜੇ ਵੀਰ ਨਵੇਂ ਗਾਈਆਂ ਦਾ ਫਾਰਮ ਕਰ ਰਹੇ ਨੇ, ਉਹਨਾਂ ਨੂੰ ਦਿੱਕਤਾਂ ਜ਼ਰੂਰ ਆਉਂਦੀਆਂ।
ਤੁਹਾਨੂੰ ਆਪਾਂ ਕਹਿ ਸਕਦੇ ਹਾਂ ਵੀ ਮੰਨ ਲਓ ਜੇ ਕੋਈ ਬੰਦਾ ਫੇਲ ਹੋ ਸਕਦਾ ਤਾਂ ਗਾਵਾਂ 'ਚ ਫੇਲ ਹੋ ਸਕਦਾ, ਮੱਝਾਂ 'ਚ ਕੋਈ ਬੰਦਾ ਫਾਰਮ 'ਚ ਫੇਲ ਨਹੀਂ ਹੁੰਦਾ?
ਨਹੀਂ, ਮੱਝਾਂ 'ਚ ਨਹੀਂ ਹੁੰਦਾ।
ਕਿਸੇ ਵੀ ਤਰੀਕੇ ਨਾਲ ਫੇਲ ਨਹੀਂ ਹੋ ਸਕਦਾ।
ਹਾਂ, ਗਾਈਆਂ 'ਚ ਹੋ ਜਾਂਦੇ ਨੇ ਕਿਉਂਕਿ ਐਕਸਪੀਰੀਅੰਸ ਨਹੀਂ ਹੁੰਦਾ। ਹੁਣ ਜਿਵੇਂ ਆਪਣੇ ਕੋਲੇ ਲਗਭਗ ਮੈਨੂੰ ਆਪ ਖੁਦ ਫੀਡ ਬਣਾਉਂਦੇ ਨੂੰ 25 ਸਾਲ ਹੋ ਗਏ ਆਪਦੀ, ਮੈਨੂੰ ਫੀਡ ਦੀ ਦਿੱਕਤ ਹੀ ਨਹੀਂ ਕੋਈ। ਤੇ ਉਸ ਕਰਕੇ ਜਦੋਂ ਫੀਡ ਦੀ ਦਿੱਕਤ ਨਹੀਂ ਕੋਈ, ਫੀਡ ਸਸਤੀ ਬਣਦੀ ਆ ਆਪਣੀ, ਮੈਨੂੰ ਤਾਂ ਪਸ਼ੂ ਰੱਖਣੇ ਕੋਈ ਔਖੇ ਨਹੀਂ ਲੱਗਦੇ।
ਪੰਨੂ ਸਾਹਿਬ, ਫੀਡ ਫਾਰਮੂਲੇ ਦੀ ਆਪਾਂ ਗੱਲ ਕਰਾਂਗੇ। ਜੇ ਮੰਨ ਲਓ ਆਪਣਾ ਮੇਨ ਮੰਤਵ ਹੁੰਦਾ, ਚਲ ਕਿਸੇ ਨੇ ਮੇਲੇ ਲੜਨੇ ਉਹ ਤਾਂ ਗੱਲ ਵੱਖਰੀ ਹੈ, ਮੇਨ ਮੰਤਵ ਹੁੰਦਾ ਆਪਣਾ ਪੈਸਾ ਵੀ ਆਊਟਪੁੱਟ, ਕਿਉਂਕਿ ਆਪਾਂ ਹਰ ਇੱਕ ਬੰਦੇ ਨੇ ਤਾਂ ਮੰਨ ਲਓ ਦੁੱਧ ਤੇ ਵੇਚਣਾ ਹੀ ਹੁੰਦਾ, ਨਿਰਭਰ ਇਸੇ ਤੇ ਹੁੰਦਾ।
ਹਾਂਜੀ।
ਠੀਕ ਹੈ। ਬਚਤ ਕਿਹੜੀ ਚੀਜ਼ ਜ਼ਿਆਦਾ ਹੈ ਜੀ? ਗਾਵਾਂ ਦੇ ਫਾਰਮ 'ਚ ਬਚਤ ਜ਼ਿਆਦਾ ਆ, ਜਿਵੇਂ ਬਿਮਾਰੀਆਂ ਠਮਾਰੀਆਂ ਤੁਸੀਂ ਤੁਹਾਨੂੰ ਦੱਸਤਾ ਤੁਸੀਂ।
ਜਿਹੜਾ ਤਾਂ ਗਾਈਆਂ ਨੂੰ ਮੈਨੇਜ ਕਰ ਸਕਦਾ, ਦੁੱਧ ਸਹੀ ਰੇਟ ਤੇ ਪੈਂਦਾ ਉਹਦਾ, ਕਿਉਂਕਿ ਪੰਗਾ ਗਾਈਆਂ ਦਾ ਦੁੱਧ ਹਰੇਕ ਨਹੀਂ ਨਾ ਚੱਕਦਾ। ਪਿੰਡਾਂ ਦੇ ਵਿੱਚ ਤਾਂ ਜਾਂ ਤਾਂ ਵੇਰਕਾ ਦੇ ਸੈਂਟਰ ਨੇ ਜਾਂ ਹੋਰ ਸੈਂਟਰ ਨੇ, ਉਹਨਾਂ ਤੇ ਹੀ ਪਾਉਣਾ ਪਊ ਗਾਂ ਦਾ ਦੁੱਧ।
ਉਹਨਾਂ ਤੇ ਪਾਉਣਾ।
ਪ੍ਰਾਈਵੇਟ ਖਪਤ ਹੈ ਨਹੀਂ ਗਾਂ ਦੇ ਦੁੱਧ ਦੀ।
ਨਹੀਂ ਹੈਗੀ।
ਮੱਝ ਦੀ ਖਪਤ ਬਹੁਤ ਆ।
ਪ੍ਰਾਈਵੇਟ, ਹਾਂ, ਪੂਰਾ ਨਹੀਂ ਹੁੰਦਾ ਜੀ।
ਮੱਝ ਦਾ ਦੁੱਧ ਪੂਰਾ ਨਹੀਂ ਹੁੰਦਾ ਤੇ ਗਾਂ ਦੇ ਦੁੱਧ ਨੂੰ ਨੱਕ ਬੁੱਲ ਮਾਰਦੇ ਆ ਸਾਰੇ। ਗਾਂ ਦਾ ਦੁੱਧ ਸਿਰਫ ਸੈਂਟਰਾਂ ਤੇ ਹੀ ਜਾਊਗਾ। ਜੇ ਤਾਂ ਪ੍ਰੋਪਰ ਰੇਟ ਮਿਲਦਾ, ਫੇਰ ਤਾਂ ਬੰਦਾ ਗਾਂ ਰੱਖ ਲਵੇ, ਗਾਂ 'ਚ ਫਾਇਦਾ ਬਹੁਤ ਆ। ਪਰ ਸਾਂਭ ਸੰਭਾਲ ਔਖੀ ਆ ਗਾਂ ਦੀ। ਜੇ ਗਾਂ ਦੇ ਰੇਟ 'ਚ ਦਿੱਕਤ ਆ ਕੋਈ, ਫਿਰ ਮੱਝ ਰੱਖ ਲਓ, ਮੱਝ ਦਾ ਤਾਂ ਤੁਹਾਡਾ ਘਰੋਂ ਹੀ ਵਿਕੀ ਜਾਣਾ ਤੇ ਟੈਨਸ਼ਨ ਵੀ ਹੈ ਨਹੀਂ ਕੋਈ ਮੱਝ ਦੀ ਐਡੀ ਖਾਸ।
ਠੀਕ ਹੈ।
ਮੱਝਾਂ ਬਾਰੇ ਗੱਲ ਕਰਦੇ ਹਾਂ ਪੰਨੂ ਸਾਹਿਬ, ਜਿਵੇਂ ਚਲੋ ਗਾਵਾਂ ਦਾ ਵਿਸ਼ਾ ਇੱਕ ਵੱਖਰਾ ਰਹਿ ਗਿਆ ਤੇ ਮੱਝਾਂ ਦੀ ਜਿਹੜੀ ਦਿੱਕਤ ਆਉਂਦੀ ਸੀ ਉਹ ਤੁਹਾਡੀ ਬਲੱਡ ਲਾਈਨ ਆ ਗਈ ਆ। ਜਿਵੇਂ ਹੁਣ ਜਾਂ ਮੰਨ ਲਓ ਹੁਣ ਕਈ ਬੁੱਲ ਆ ਗਏ, ਜਿਨ੍ਹਾਂ ਦੀਆਂ ਕਾਫੀ ਬੁੱਲ ਨੇ, ਉਹ ਵੀ ਆਪਾਂ ਚਰਚਾ ਕਰਾਂਗੇ ਜਿੰਨੀ ਕੁ ਤੁਹਾਡੇ ਕੋਲ ਨੌਲੇਜ ਆ, ਵੀ ਉਹਨਾਂ ਦੀ ਮੱਝਾਂ ਲੰਮਾ ਸਮਾਂ ਦੁੱਧ ਦਿੰਦੀਆਂ ਨੇ।
ਕਈ ਬੁੱਲ ਆ ਗਏ।
ਚਲ ਮੱਝਾਂ ਦਾ ਕਿਸੇ ਨੇ ਡੇਅਰੀ ਫਾਰਮ ਕਰਨਾ ਗਾ ਤੇ ਇਹ ਜਦੋਂ ਬੰਦੇ ਨੇ ਸਟਾਰਟ ਕਰਨਾ, ਇਹਦੀ ਰੀੜ੍ਹ ਦੀ ਹੱਡੀ ਦੇ ਮੇਨ ਕਿਹੜੀ ਕਿਹੜੀ ਚੀਜ਼ ਆ ਗਈ? ਜਿਵੇਂ ਇੱਕ ਤਾਂ ਬਰੀਡ ਆ ਗਈ।
ਹਾਂਜੀ।
ਬਰੀਡ ਚੱਲ ਅੱਜ ਕੱਲ੍ਹ ਤਾਂ ਵਾਧੂ ਆ ਨਾ।
ਬਰੀਡ ਚੰਗੀ, ਪੈਸਾ ਲਾਉਂਗੇ ਮਿਲ ਜਾਂਦੀ ਆ।
ਸੋਧ ਹੋ ਗਈ ਬਰੀਡ 'ਚ।
ਹਾਂ, ਸੋਧ ਵੀ ਹੋ ਗਈ, ਮਿਲ ਵੀ ਜਾਂਦੇ ਆ ਪਸ਼ੂ।
ਉਦੋਂ ਅੱਗੇ ਗੱਲ ਰਹਿ ਗਈ ਮੈਨੇਜਮੈਂਟ ਦੀ ਤੇ ਫੀਡ ਪ੍ਰੋਵਾਈਡ ਦੀ। ਇਹਨਾਂ ਚੀਜ਼ਾਂ ਤੇ ਡੇਅਰੀ ਫਾਰਮ ਦੀ ਕਾਮਯਾਬੀ ਜਾਂ ਬੰਦੇ ਦੀ ਮੰਨ ਲਓ ਇਨਕਮ ਇਹ ਤੇ ਡਿਪੈਂਡ ਕਰਦੀ ਹੈ।
ਦੇਖੋ ਜੀ, ਜੇ ਤਾਂ ਤੁਹਾਡੇ ਕੋਲੇ ਪ੍ਰੋਪਰ ਤੁਹਾਡੀ ਫੀਡ ਸਸਤੀ ਬਣਦੀ ਆ, ਤੁਸੀਂ ਹਰਿਆਣੇ ਵਾਲਿਆਂ ਨੂੰ ਫੋਲੋ ਨਹੀਂ ਕਰਦੇ, ਖੰਡਾ ਚੂਰੀ ਵੜੇਵਿਆਂ ਦੀ ਖਲ ਵੱਲ ਨੂੰ ਨਹੀਂ ਜਾਂਦੇ, ਫੇਰ ਤਾਂ ਤੁਹਾਨੂੰ ਇਸ ਮੱਝਾਂ ਦੇ ਕੰਮ 'ਚ ਦੁੱਧ ਪਾਉਣ ਦੇ ਵਿੱਚ ਰੁਪਈਏ ਬਚਦੇ ਆ ਵਧੀਆ। ਕਿਉਂਕਿ 10 ਰੁਪਈਏ ਘੱਟੋ ਘੱਟ 10-12 ਰੁਪਈਏ ਕਿਲੋ ਮਗਰ ਫਰਕ ਪੈਂਦਾ ਫੀਡ ਦਾ।
ਠੀਕ ਹੈ।
ਜੇ ਆਪਾਂ ਉਹ ਤਿੰਨੇ ਚੀਜ਼ਾਂ ਵਿੱਚੋਂ ਕੱਢਦੇ ਆ, ਵੜੇਵਾਂ, ਖੰਡਾ, ਚੂਰੀ।
ਇਹ ਕਿਉਂ, ਤੁਸੀਂ ਕਿਉਂ ਕੱਢ ਰਹੇ ਹੋ ਜੀ ਵਿੱਚੋਂ? ਇਹ ਵੀ ਕਲੀਅਰ ਕਰੋ।
ਇਹ ਮਹਿੰਗੀਆਂ ਨੇ ਤਿੰਨੇ ਆਈਟਮਾਂ।
ਠੀਕ ਹੈ।
ਇਹ ਫੀਡ ਦਾ ਰੇਟ ਵਧਾ ਲੈਂਦੀਆਂ ਨੇ।
ਮਾੜੀਆਂ ਨਹੀਂ ਹੈਗੀਆਂ, ਮਹਿੰਗੀਆਂ ਨੇ।
ਮਾੜੀਆਂ ਨਹੀਂ ਹੈ।
ਮਹਿੰਗੀਆਂ ਨੇ।
ਮਹਿੰਗੀਆਂ ਨੇ। ਇਹ ਫੀਡ ਦਾ ਰੇਟ ਚੱਕ ਲੈਂਦੀਆਂ ਨੇ। ਹੁਣ ਆਪਣੇ ਫਾਰਮ ਤੇ ਫੀਡ ਜਿਹੜੀ ਪਾ ਰਹੇ ਹਾਂ ਆਪਾਂ, ਉਹ ਆਪਾਂ ਨੂੰ ਪੈ ਰਹੀ ਆ 27-28 ਰੁਪਏ ਕਿਲੋ।
ਠੀਕ ਹੈ।
ਠੀਕ ਆ, ਜਿੱਥੇ ਵੜੇਵੇਂ ਦੀ ਖਲ, ਖੰਡਾ, ਚੂਰੀ ਐਡ ਹੋ ਗਈ, ਉਹਨੇ ਜਾਣਾ 40 ਰੁਪਏ ਦੇ ਕਰੀਬ।
13 ਰੁਪਏ ਚੱਕ ਲਓ। ਠੀਕ ਹੈ।
ਘੱਟੋ ਘੱਟ ਮੈਂ ਕਿਹਾ 10 ਰੁਪਏ, ਯਾਨੀ ਇੰਨੇ ਦਾ ਫਰਕ ਪੈ ਗਿਆ। ਤੇ 10 ਰੁਪਏ ਦੇ ਮਗਰ ਜੇ ਹੁਣ ਇੱਕ ਦਿਨ ਦੀ ਲਾਗਤ ਲਾ ਕੇ ਦੇਖ ਲਓ, ਜੇ 1 ਕੁਆਂਟਲ ਫੀਡ ਦੀ ਖਪਤ ਆ, ਤਾਂ 1000-1200 ਰੁਪਈਆ ਉੱਡਣਾ ਹੀ ਉੱਡਣਾ ਤੁਹਾਡਾ।
1000 ਉੱਡ ਗਿਆ, 1200 ਉੱਡ ਗਿਆ।
ਤੇ ਜਿਹੜਾ 1000-1200 ਰੁਪਈਆ ਵਾ, ਜੇ ਤੁਹਾਡੀ ਫੀਡ ਸਸਤੀ ਆ, ਤਾਂ ਤੁਹਾਡੀ ਲੇਬਰ ਸਾਰੀ ਵਿੱਚੋਂ ਨਿਕਲਦੀ ਆ।
ਨਿਕਲਦੀ ਹੈ।
ਇਹਦੇ ਚੋਂ ਹੀ ਨਿਕਲਦੀ ਆ।
ਦੋ ਬੰਦੇ ਫਾਰਮ ਤੇ ਕੰਮ ਕਰਦੇ, ਉਹਨਾਂ ਦੀ ਨਿਕਲਦੀ।
ਉਹਨਾਂ ਦੀ ਲੇਬਰ ਨਿਕਲ ਆਉਂਦੀ ਆ ਵਿੱਚੋਂ।
ਇਹ ਕਿਉਂ ਪਾਉਂਦੇ ਆ ਜੀ ਲੋਕ? ਇਹ ਆਪਾਂ ਦੱਸਤਾ ਵੀ ਕਿਉਂ ਨਹੀਂ ਪਾਉਣਾ ਚਾਹੀਦਾ।
ਹਾਂ, ਪਾਉਂਦੇ ਨੇ ਯਾਰ, ਹਰਿਆਣੇ 'ਚ ਜਦੋਂ ਮੱਝ ਲੈਣ ਚਲੇ ਗਏ ਤਾਂ ਉਹਨਾਂ ਦੀਆਂ ਮੱਝਾਂ ਦੇ ਮੂਹਰੇ ਖੰਡਾ, ਚੂਰੀ, ਵੜੇਵਿਆਂ ਦੀ ਖਲ ਹੀ ਹੁੰਦੀ ਆ ਪਾਈ ਹੋਈ ਉਹਨਾਂ ਦੇ ਪਸ਼ੂ।
ਇਹ ਵੀ ਸੁਣਿਆ ਜੀ ਆਪਾਂ ਵੀ ਉਧਰਲੀ ਮੱਝ ਪੰਜਾਬ ਜਾ ਕੇ 2-3 ਕਿਲੋ ਦੁੱਧ ਤੋੜਦੀ ਆ, ਨਾਲੇ ਫੀਡ ਫਾਰਮੂਲਾ ਉਹਨਾਂ ਨਾਲ ਆਪਾਂ ਵਰਤਦੇ।
ਆਪਣੀਆਂ ਵਧੀਆ ਨੇ। ਆਪਾਂ ਜਿੰਨੇ ਵੀ ਪਸ਼ੂ ਹਰਿਆਣੇ ਚੋਂ ਲਿਆਂਦੇ ਨੇ, ਆਪਣੀ ਇੱਕ ਵੀ ਨਹੀਂ ਘਟੀ ਘਰੇ ਆ ਕੇ। ਆਪਣੀਆਂ 5-5 ਕਿਲੋ ਤੱਕ ਦੁੱਧ ਵਧੀਆ ਸੀ ਮੱਝਾਂ।
ਵਧੀਆ ਨੇ, ਠੀਕ ਹੈ।
ਹਾਂ।
ਠੀਕ ਹੈ ਜੀ। ਇਹ 'ਚ ਪਾਣੀ ਦਾ ਵੀ ਫਰਕ ਪੈਂਦਾ ਨਾ ਜੀ?
ਹਾਂ, ਪਾਣੀ ਦਾ ਫਰਕ ਪੈਂਦਾ।
ਕਿਉਂਕਿ ਉੱਧਰ ਨਹਿਰੀ ਪਾਣੀ ਜ਼ਿਆਦੇ ਆ ਆਪਾਂ ਨੂੰ ਥੋੜ੍ਹਾ।
ਉਹ ਨਹਿਰੀ ਪਾਣੀ ਥੋੜਾ ਜਿਹਾ ਚਿਰ ਚ ਪਸ਼ੂ ਢਲ ਜਾਂਦਾ।
ਢਲ ਜਾਂਦਾ, ਹਾਂ ਜੋ।
ਢਲ ਜਾਂਦਾ, 6 ਮਹੀਨੇ ਲੱਗਦੇ ਆ ਉਹਨੂੰ ਢਲਣ ਨੂੰ, 5-6 ਮਹੀਨੇ। ਕਈਆਂ ਨੂੰ, ਕਈ ਛੇਤੀ ਢਲ ਜਾਂਦੇ ਆ, ਕਈਆਂ ਨੂੰ ਕੋਈ ਖਾਸ ਫਰਕ ਹੀ ਨਹੀਂ ਪੈਂਦਾ।
ਇੱਕ ਹੋਰ ਸਵਾਲ ਆ ਜੀ ਮੇਰਾ ਵੀ ਹਰਿਆਣੇ ਚੋਂ ਮੱਝਾਂ ਮੇਰੇ ਹਿਸਾਬ ਨਾਲ ਰੋਜ਼ 200-300 ਮੱਝ ਆਉਂਦੀ ਹੈ।
ਆਉਂਦੀ ਆ।
ਮੇਰੇ ਹਿਸਾਬ ਨਾਲ ਪੰਜਾਬ ਚੋਂ ਵੀ ਜਾਂਦੀਆਂ ਹੋਣਗੀਆਂ ਵਿੱਚੋਂ।
ਚਲੀਆਂ ਜਾਂਦੀਆਂ ਨੇ।
ਇੰਨੀ ਤਾਂ ਹਰਿਆਣਾ ਤਾਂ ਨਹੀਂ ਪੈਦਾ ਕਰੀ ਜਾਂਦਾ ਇੰਨੀ?
ਜਾਂਦੀਆਂ ਨੇ। ਨਹੀਂ, ਜਾਂਦੀਆਂ ਨੇ। ਘੁੰਮ ਕੇ ਵੀ ਆਉਂਦੀਆਂ ਨੇ।
ਘੁੰਮ ਕੇ ਆ ਗਿਆ, ਰੇਟ ਵਧ ਜਾਂਦਾ, ਫਿਰ ਆਪਾਂ ਨੂੰ ਤਸੱਲੀ ਹੋ ਜਾਂਦੀ ਹੈ ਨਾ ਜੀ।
ਹਾਂ।
ਵੀ
ਘੁੰਮ ਕੇ ਆਉਂਦੀਆਂ ਨੇ। ਪੰਜਾਬ ਦੀ ਮੱਝ ਜਾ ਕੇ ਆਉਂਦੀ ਆ ਘੁੰਮ ਕੇ ਪੰਜਾਬ 'ਚ ਦੁਬਾਰਾ।
ਬਸ ਇੰਨਾ ਉਹਨਾਂ ਨੇ ਬਰੀਡ ਤੇ ਕੰਮ ਪਹਿਲਾਂ ਸ਼ੁਰੂ ਕਰ ਲਿਆ।
ਹਾਂ, ਉਹਨਾਂ ਕੋਲ ਬਰੀਡ ਚੰਗੀ ਆ।
ਨਹੀਂ, ਹੁਣ ਬਰੀਡ ਆਪਣੇ ਕੋਲ ਵੀ ਚੰਗੀ ਹੈ ਜੀ, ਪਰ ਉਹ
ਬਰੀਡ ਬਈ ਜਿਨ੍ਹਾਂ ਨੇ ਸਹੀ ਕੰਮ ਕੀਤਾ ਬਰੀਡ ਤੇ, ਫੁੱਲਾਂ ਵਾਲੇ ਝੋਟਿਆਂ ਮਗਰ ਨਹੀਂ ਭੱਜੇ, ਦੁੱਧ ਵਾਲੇ ਝੋਟੇ ਪਹਿਲਾਂ ਤੋਂ ਉਹਨਾਂ ਨੇ ਦੁੱਧ ਵਾਲੇ ਝੋਟੇ ਵਰਤੇ ਜਾਂ ਸੀਮਨ ਚੰਗੇ ਝੋਟਿਆਂ ਦਾ ਦੁੱਧ ਵਾਲਿਆਂ ਦਾ ਵਰਤਿਆ, ਉਹ ਤਾਂ ਬਣਾ ਕੇ ਬਹੁਤ ਵਧੀਆ ਬਰੀਡ। ਜਿਹੜੇ ਫੁੱਲਾਂ ਵਾਲਿਆਂ ਮਗਰ ਭੱਜੇ, ਹੁਣ ਤੱਕ ਮੇਲਿਆਂ ਦੇ ਵਿੱਚ ਵੀ ਭੱਜੀ ਜਾਂਦੇ ਆ ਫੁੱਲਾਂ ਵਾਲੇ ਝੋਟੇ ਮਗਰ ਵੀ ਪਹਿਲੇ ਤੇ ਆ ਗਿਆ, ਦੂਜੇ ਤੇ ਆ ਗਿਆ।